ਇਸ ਬੁਲੇਟਿਨ ਦੀ ਸ਼ੁਰੂਆਤ ਇੱਕ ਵੱਡੀ ਖਬਰ ਦੇ ਨਾਲ। ਪੰਜਾਬ ਦੇ ਵਿੱਚ ਸਿਆਸਤ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਗੱਲ ਜੇਕਰ ਅਸੀਂ ਸਰਦ ਰੁੱਤ ਦੀ ਕਰੀਏ, ਉਸ ਦੀ ਸ਼ੁਰੂਆਤ ਤਾਂ ਹੋ ਚੁੱਕੀ ਹੈ, ਪਰ ਉੱਥੇ ਜੇਕਰ ਅਸੀਂ ਸਿਆਸੀ ਪਾਰੇ ਦੀ ਗੱਲ ਕਰੀਏ, ਉਹ ਲਗਾਤਾਰ ਚੜ੍ਹਦਾ ਹੋਇਆ ਨਜ਼ਰ ਆ ਰਿਹਾ ਹੈ। ਕੈਪਟਨ ਅਮਰਿੰਦਰ ਸਿੰਘ ਨੇ ਬੀਤੇ ਦਿਨ ਇੱਕ ਇੰਟਰਵਿਊ ਦੇ ਵਿੱਚ ਬਿਆਨ ਦਿੱਤਾ ਕਿ ਭਾਜਪਾ ਅਤੇ ਅਕਾਲੀ ਦਲ ਨੂੰ ਗੱਠਜੋੜ ਕਰ ਲੈਣਾ ਚਾਹੀਦਾ ਹੈ, ਹਮਾਇਤ ਕਰਦੇ ਨਜ਼ਰ ਆਏ। ਤਾਂ ਅੱਜ ਆਮ ਆਦਮੀ ਪਾਰਟੀ ਤੋਂ ਪੰਜਾਬ ਕੈਬਨਿਟ ਦੇ ਵਿੱਤ ਮੰਤਰੀ ਹਰਪਾਲ ਚੀਮਾ ਹੋਰਾਂ ਨੇ ਨਿਸ਼ਾਨੇ ਸਾਧੇ ਹੈ। ਸਾਫ਼ ਤੌਰ ਤੇ ਜ਼ਿਕਰ ਕਰ ਦਿੱਤਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਭਾਜਪਾ ਦੇ ਏਜੰਟ ਦੇ ਤੌਰ ਤੇ ਕੰਮ ਕਰਦੇ ਰਹੇ ਜਦੋਂ ਕਾਂਗਰਸ ਪਾਰਟੀ ਵਿੱਚ ਮੌਜੂਦ ਸੀ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਰਹਿੰਦਿਆਂ ਕੈਪਟਨ ਨੇ ਭਾਜਪਾ ਦੇ ਨਾਲ ਲਿੰਕ ਬਣਾ ਕੇ ਰੱਖੇ। ਕੈਪਟਨ ਅਮਰਿੰਦਰ ਸਿੰਘ ਦਲ ਬਦਲਣ ਦੇ ਮਾਹਿਰ ਹੈ। ਉਹਨਾਂ ਨੇ ਕਿਹਾ, ਪਹਿਲੇ ਅਕਾਲੀ ਦਲ, ਫਿਰ ਕਾਂਗਰਸ, ਫਿਰ ਭਾਜਪਾ, ਲਗਾਤਾਰ ਦਲ ਬਦਲਦੇ ਰਹੇ ਨੇ ਕੈਪਟਨ ਅਮਰਿੰਦਰ ਸਿੰਘ। ਇਹ ਗੱਲ ਦਾ ਜ਼ਿਕਰ ਕਰ ਰਹੇ ਹਰਪਾਲ ਚੀਮਾ। ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਹੈ ਕਿ ਦੋ ਪਰਿਵਾਰਾਂ ਨੇ ਮਿਲ ਕੇ ਪੰਜਾਬ ਨੂੰ ਲੁੱਟਿਆ ਔਰ ਬਾਦਲ ਪਰਿਵਾਰ ਤੇ 4000 ਕਰੋੜ ਤੋਂ ਵੱਧ ਆਮਦਨ ਦੇ ਕੇਸ ਦਾ ਵੀ ਜ਼ਿਕਰ ਹੈ। ਪਹਿਲਾਂ ਹਰਪਾਲ ਚੀਮਾ ਨੇ ਕੀ ਕੁਝ ਕਿਹਾ? ਇਸ ਪੂਰੇ ਵਿਸ਼ੇ ਨੂੰ ਲੈ ਕੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਕੀ ਕੁਝ ਤੰਜ ਕੱਸਿਆ, ਪਹਿਲਾਂ ਤੁਹਾਨੂੰ ਉਹ ਸੁਣਾਉਂਦੇ ਹਾਂ।
ਮੈਂ ਦੇਖ ਰਿਹਾ ਸੀ ਕੱਲ ਕੈਪਟਨ ਸਾਹਿਬ ਬਿਆਨ ਦੇ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਨੂੰ ਇਕੱਠੇ ਹੋ ਜਾਣਾ ਚਾਹੀਦਾ, ਕਿਉਂਕਿ ਕੈਪਟਨ ਸਾਹਿਬ ਦਾ ਇਤਿਹਾਸ ਆ, ਉਹ ਕਦੇ ਅਕਾਲੀ ਦਲ 'ਚ, ਕਦੇ ਕਾਂਗਰਸ 'ਚ, ਹੁਣ ਤਾਂ ਬੀਜੇਪੀ 'ਚ, ਪਹਿਲਾਂ ਆਪਣਾ ਵੀ ਦਲ ਬਣਾ ਲਿਆ ਸੀ। ਦਲ ਬਦਲਣ ਦੇ ਮਾਹਰ ਨੇ ਕੈਪਟਨ ਅਮਰਿੰਦਰ ਸਿੰਘ, ਦਲ ਬਦਲਣ ਦੇ ਮਾਹਰ ਨੇ। ਉਹਨਾਂ ਨੇ ਆਪਣੀ ਪਾਰਟੀ ਵੀ ਬਣਾਈ, ਉਹ ਅਕਾਲੀ ਦਲ ਦੇ ਮੈਂਬਰ ਵੀ ਰਹੇ, ਮੈਂਬਰ ਪਾਰਲੀਮੈਂਟ ਵੀ ਰਹੇ, ਕਾਂਗਰਸ ਪਾਰਟੀ ਦੇ ਵੀ ਰਹੇ, ਬਤੌਰ ਮੁੱਖ ਮੰਤਰੀ ਵੀ ਰਹੇ। ਉਹਨਾਂ ਨੇ ਫੇਰ ਥੋੜਾ ਸਮਾਂ ਵਿੱਚ ਦੀ, ਉਹਦਾ ਨਾਂ ਹੀ ਭੁੱਲ ਗਏ ਆਪਾਂ ਸਾਰੇ, ਇੱਕ ਪਾਰਟੀ ਬਣਾਈ ਸੀ, ਪਤਾ ਨਹੀਂ ਜੱਗ ਜ਼ਾਹਰ ਪਾਰਟੀ, ਪਤਾ ਨਹੀਂ ਕੀ ਜੱਗ ਪਾਰਟੀ, ਇਦਾਂ ਦੀ ਕੋਈ ਪਾਰਟੀ ਨਾਂ ਬਣਾਈ ਸੀ, ਸ਼ਾਇਦ ਬੋਰਡ ਲੱਗਿਆ ਹੋਇਆ ਅਜੇ ਵੀ ਕਿਤੇ। ਥੋੜੇ ਦਿਨ ਲਈ ਬਣੀ ਸੀ, ਸ਼ਾਇਦ ਤੁਹਾਡੇ ਯਾਦ ਹੋਊਗਾ।
ਤਾਂ ਇਸ ਪੂਰੇ ਵਿਸ਼ੇ ਨੂੰ ਲੈ ਕੇ ਤੁਹਾਨੂੰ ਅਸੀਂ ਇੱਕ ਬਿਆਨ ਸੁਣਾਇਆ। ਹਰਪਾਲ ਚੀਮਾ ਨੇ ਕੁਝ ਸਮਾਂ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ ਤੇ ਸਿੱਧੇ ਤੌਰ ਤੇ ਸ਼ਬਦੀ ਵਾਰ ਕੀਤੇ ਆ। ਤਾਂ ਵਧੇਰੇ ਜਾਣਕਾਰੀ ਲਈ ਇਸ ਵੇਲੇ ਆਮ ਆਦਮੀ ਪਾਰਟੀ ਤੋਂ ਵਿਕਰਮਜੀਤ ਪਾਸੀ ਮੇਰੇ ਨਾਲ ਜੁੜ ਚੁੱਕੇ ਨੇ। ਪਾਸੀ ਸਾਹਿਬ, ਬਹੁਤ ਬਹੁਤ ਸਵਾਗਤ ਵਰਲਡ ਪੰਜਾਬੀ ਟੀਵੀ ਤੇ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ ਤੇ ਦਰਸ਼ਕਾਂ ਨੂੰ ਵੀ ਜੀ।
ਜੀ ਪਾਸੀ ਸਾਹਿਬ, ਬੀਤੇ ਦਿਨ ਇੱਕ ਬਿਆਨ ਸਾਹਮਣੇ ਆਇਆ, ਕੈਪਟਨ ਸਾਹਿਬ ਕਹਿੰਦੇ ਆ ਕਿ ਜੇ 2027 ਜਿੱਤਣਾ ਹੈ ਤਾਂ ਫਿਰ ਗੱਠਜੋੜ ਕਰ ਲਓ, ਹਮਾਇਤ ਕਰ ਦਿੱਤੀ। ਤੇ ਅੱਜ ਆਮ ਆਦਮੀ ਪਾਰਟੀ ਦਾ ਵੀ ਰਿਐਕਸ਼ਨ ਆ ਗਿਆ ਖੈਰ ਸਾਹਮਣੇ, ਉਹ ਜ਼ਿਕਰ ਕਰ ਰਹੇ ਆ ਕਿ ਕੈਪਟਨ ਸਾਹਿਬ ਤਾਂ ਦਲ ਬਦਲਦੇ ਰਹੇ ਆ, ਇੱਕ ਪਾਰਟੀ ਦਾ ਵੀ ਜ਼ਿਕਰ ਕੀਤਾ ਵਿੱਚ ਉਹਨਾਂ ਨੇ ਪਾਰਟੀ ਬਣਾਈ ਸੀ, ਸ਼ਾਇਦ ਸਿੱਧੂ ਦੇ ਨਾਲ ਬੈਂਸ ਬ੍ਰਦਰ ਵੀ ਸ਼ਾਮਿਲ ਸੀਗੇ। ਤੇ ਹੁਣ ਸਿਨੈਰੀਓ ਕਿਵੇਂ ਦੇਖਦੇ ਹੋ ਤੁਸੀਂ, ਕੀ ਕਰੰਟ ਸਿਨੈਰੀਓ ਹੈ ਉਸ ਤਰ੍ਹਾਂ ਦਾ, ਔਰ ਇਸ ਸਿਨੈਰੀਓ ਦੇ ਵਿੱਚ ਕਿੰਨਾ ਕੁ ਮੁਸ਼ਕਲ ਜਾਂ ਕਿੰਨਾ ਕੁ ਆਸਾਨ ਰਹੇਗਾ ਭਾਜਪਾ ਦੇ ਲਈ 2027 ਦਾ ਮੈਦਾਨ?
ਪਾਸੀ ਸਾਹਿਬ।
ਦੇਖੋ, ਕੈਪਟਨ ਸਾਹਿਬ ਨੇ ਇੱਕ ਗੱਲ ਤਾਂ ਮੰਨ ਹੀ ਲਈ ਕਿ ਭਾਜਪਾ ਦਾ ਕੋਈ ਆਧਾਰ ਨਹੀਂ ਹੈ, ਔਰ ਭਾਜਪਾ 2037 ਤੱਕ ਦਾ ਤਾਂ ਕੈਪਟਨ ਸਾਹਿਬ ਨੇ ਹੀ ਕਹਿ ਦਿੱਤਾ ਵੀ ਇਹ ਆਪਣੇ ਆਪ ਤੇ ਬਣਾ ਨਹੀਂ ਸਕਦੇ।
ਜੀ।
ਤੇ ਦੂਜਾ ਉਹਨਾਂ ਨੇ ਆਸ ਜਤਾਈ ਵੀ ਕਿਆ ਪਤਾ ਜੇ ਅਕਾਲੀ ਦਲ ਨਾਲ ਜੁੜ ਜੇ ਭਾਜਪਾ ਤੇ ਵੀ ਸ਼ਾਇਦ ਕੁਝ ਬਣ ਜੇ, ਪਰ ਇੱਕ ਚੀਜ਼ ਕਿਹਾ ਜਾਂਦਾ ਕਿ 0 × 0 = 0।
ਜੀ।
ਇਹ ਦੋਨੋਂ ਪਾਰਟੀਆਂ ਨੂੰ ਲੋਕ ਸਮਝ ਚੁੱਕੇ ਆ, ਤਿੰਨੋਂ ਪਾਰਟੀਆਂ ਨੂੰ ਸਮਝ ਚੁੱਕੇ ਆ। ਔਰ ਹਰਪਾਲ ਚੀਮਾ ਜੀ ਨੇ ਇੱਕ ਉਹ ਸੱਚਾਈਆਂ ਪੇਸ਼ ਕਰਤੀਆਂ ਜਿਹਨੂੰ ਨਵੇਂ ਸਾਡੇ ਨੌਜਵਾਨ ਬੱਚਿਆਂ ਨੂੰ ਸ਼ਾਇਦ ਨਹੀਂ ਪਤਾ ਕਿ ਕਿੱਦਾਂ ਇਹਨਾਂ ਪਰਿਵਾਰਾਂ ਨੇ, ਬਿਲਕੁਲ ਹਰਪਾਲ ਚੀਮਾ ਜੀ ਨੇ ਇੱਕ ਗੱਲ ਸਟੀਕ ਤੇ ਸਹੀ ਕਹੀ ਹੈ ਕਿ ਕਿੱਦਾਂ ਇਹਨਾਂ ਦੋਨੋਂ ਪਰਿਵਾਰਾਂ ਨੇ ਜਾਂ ਕੈਪਟਨ ਸਾਹਿਬ ਦੀ ਰਾਜਨੀਤੀ ਨੇ ਨੁਕਸਾਨ ਕੀਤਾ, ਬਾਦਲ ਸਾਹਿਬ ਵੀ ਨੁਕਸਾਨ ਕੀਤਾ ਪੰਜਾਬ ਨੂੰ।
ਜੀ।
ਕਿੱਦਾਂ ਜਦੋਂ ਤੁਹਾਡੇ ਯਾਦ ਹੋਏਗਾ ਕਿ ਪਹਿਲਾਂ 1997 ਚ ਅਕਾਲੀ ਭਾਜਪਾ ਗੱਠਜੋੜ ਹੋਇਆ, ਬਹੁਜਨ ਸਮਾਜ ਪਾਰਟੀ ਨੇ ਕਿਹਾ ਸੀ ਸਾਡੀ ਪਿੱਠ 'ਚ ਛੁਰਾ ਮਾਰਿਆ, ਉਦੋਂ ਟੌਹੜਾ ਸਾਹਿਬ ਇਹਨਾਂ ਤੋਂ ਅਲੱਗ ਵੀ ਹੋਏ ਸੀ।
ਜੀ। ਹੂੰ ਹੂੰ
ਤੇ ਤੁਹਾਡੇ ਉਹ ਵੀ ਯਾਦ ਹੋਏਗਾ ਕਿ ਕੈਪਟਨ ਅਮਰਿੰਦਰ ਸਿੰਘ ਜੀ ਪਹਿਲਾਂ ਵੀ ਅਕਾਲੀ ਦਲ ਅਲੱਗ ਬਣਾ ਗਏ ਸੀ, ਅਕਾਲੀ ਦਲ ਇੱਕ ਹੋਰ ਖੜਾ ਕਰ ਲਿਆ ਸੀ।
ਹੂੰ ਚਲੋ ਪਾਸੀ ਸਾਹਿਬ, ਇੱਕ ਵਾਰੀ ਬੇਨਤੀ ਰਹੇਗੀ ਜੁੜੇ ਰਹੋ, ਕਿਉਂਕਿ ਅੱਜ ਰਿਐਕਸ਼ਨ ਆਮ ਆਦਮੀ ਪਾਰਟੀ ਵੱਲੋਂ ਹੀ ਆਇਆ, ਤਾਂ ਮੈਂ ਪ੍ਰਤੀਕਰਮ ਦਾ ਜਵਾਬ ਲਵਾਂਗਾ।
ਤੇ
ਪਾਸੀ ਸਾਹਿਬ ਜੁੜੇ ਰਹੋ। ਸਾਡੇ ਨਾਲ ਭਾਜਪਾ ਤੋਂ ਸੁਭਾਸ਼ ਸ਼ਰਮਾ ਜੀ ਜੁੜੇ ਨੇ।
ਜੀ।
ਸੁਭਾਸ਼ ਜੀ, ਬਹੁਤ ਬਹੁਤ ਸਵਾਗਤ ਹੈ। ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਬਿਕਰਮਜੀਤ ਪਾਸੀ ਜੀ ਨੇ।
ਜੀ ਜੀ।
ਜੀ ਸੁਭਾਸ਼ ਜੀ, ਪਾਸੀ ਸਾਹਿਬ ਨੇ ਇੱਕ ਜ਼ਿਕਰ ਕਰ ਦਿੱਤਾ, ਪਹਿਲੇ ਮੈਂ ਇਹਨਾਂ ਦੇ ਪੁਆਇੰਟ ਤੇ ਆਵਾਂਗਾ। ਉਹ ਕਹਿੰਦੇ ਆ ਕਿ 0 + 0 = 0, ਤੇ ਜਿਹੜਾ ਕੈਪਟਨ ਸਾਹਿਬ ਦਾ ਬਿਆਨ ਆਇਆ ਸੀ, ਉਹ ਬਿਆਨ ਵੀ ਇਸ ਵੇਲੇ ਤਸਵੀਰਾਂ ਜ਼ਰੀਏ ਦਿਖਾ ਰਹੇ ਹਾਂ ਕੀ ਕੁਝ ਕਿਹਾ ਸੀ ਉਹਨਾਂ ਨੇ। ਉਹ ਕੀ ਕੈਪਟਨ ਸਾਹਿਬ ਦਾ ਨਿੱਜੀ ਬਿਆਨ ਸੀ ਜਾਂ ਫਿਰ ਭਾਜਪਾ ਹੀ ਚਾਹੁੰਦੇ ਆ? ਸੁਭਾਸ਼ ਜੀ।
ਦੇਖੋ, ਪਹਿਲਾਂ ਤਾਂ ਮੈਂ ਚੀਮਾ ਸਾਹਿਬ ਤੇ ਆ ਜਾਵਾਂ।
ਜੀ।
ਇਹ ਕਹਿੰਦੇ ਜੀ 0 + 0 0, ਤੇ ਫਿਰ ਪ੍ਰੈਸ ਕਾਨਫਰੰਸ ਕਰਨ ਦੀ ਲੋੜ ਕੀ ਹੈ?
ਹੂੰ ਹੂੰ
ਅਗਰ ਬੀਜੇਪੀ ਦਾ ਆਧਾਰ ਕੋਈ ਨਹੀਂ, ਬੀਜੇਪੀ ਥ੍ਰੈਟ ਕੋਈ ਨਹੀਂ, ਤੇ ਹਰ ਰੋਜ਼ ਤੁਸੀਂ ਇਹਨਾਂ ਦਾ ਬਿਆਨ ਚੱਕ ਕੇ ਦੇਖ ਲਓ, ਭਗਵੰਤ ਮਾਨ, ਅਮਨ ਅਰੋੜਾ, ਹਰਪਾਲ ਚੀਮਾ, ਇਹਨਾਂ ਦੇ ਮੰਤਰੀ ਰੋਜ਼ ਬੀਜੇਪੀ ਦਾ ਗੁਣ ਗਾਉਂਦੇ ਆ ਪੰਜਾਬ 'ਚ, ਬੀਜੇਪੀ ਨੂੰ ਲੈ ਕੇ ਪ੍ਰੈਸ ਕਾਨਫਰੰਸਾਂ ਕਰਦੇ ਆ।
ਜੀ। ਹੂੰ ਹੂੰ ਹੂੰ
ਇਸ ਕਰਕੇ ਕਰਦੇ ਆ ਕਿ ਜੜ੍ਹਾਂ ਉਖੜੀਆਂ ਹੋਈਆਂ, ਬੀਜੇਪੀ ਦਾ ਆਧਾਰ ਵੱਧ ਰਿਹਾ, ਬੁਖਲਾਏ ਹੋਏ ਨੇ।
ਜੀ। ਹੂੰ
ਇਹਨਾਂ ਨੂੰ ਸਮਝ ਨਹੀਂ ਆ ਰਿਹਾ ਕਰੀਏ ਕਿ ਰੋਜ਼ ਪ੍ਰੈਸ ਕਾਨਫਰੰਸ ਕਰਦੇ। ਕਿਸੇ ਰਾਜਨੀਤਿਕ ਧਿਰ ਦੀ ਤਾਕਤ ਕਦੋਂ ਪਤਾ ਚੱਲਦੀ ਹੈ?
ਜੀ।
ਜਦੋਂ ਉਹਦੇ ਵਿਰੋਧੀ ਉੱਤੇ ਜ਼ਿਆਦਾ ਹਮਲਾਵਰ ਹੋਣ ਲੱਗ ਜਾਣ। ਇਹ ਬੀਐਸਪੀ ਦੇ ਖਿਲਾਫ ਕਿਉਂ ਨਹੀਂ ਪ੍ਰੈਸ ਕਾਨਫਰੰਸ ਕਰਦੇ?
ਹੂੰ ਹੂੰ
ਇਹ ਕਿਸੇ ਹੋਰ ਪਾਰਟੀ ਦੇ ਖਿਲਾਫ ਕਿਉਂ ਨਹੀਂ ਕਰਦੇ?
ਹੂੰ
ਬੀਜੇਪੀ ਦਾ ਬੇਸ ਵੱਧ ਰਿਹਾ, ਇਹਨਾਂ ਨੂੰ ਵੀ ਪਤਾ। ਇਸ ਕਰਕੇ ਅਸੀਂ ਇਹਨਾਂ ਦੀਆਂ ਗੱਲਾਂ ਤੇ ਕੋਈ ਜ਼ਿਆਦਾ ਤਵੱਜੋ ਨਹੀਂ ਦਿੰਦੇ।
ਜੀ।
ਇੱਕ ਗੱਲ ਬੜੀ ਹੋਰ ਇੰਪੋਰਟੈਂਟ ਹੈ ਜੀ, ਇਹ ਕਹਿੰਦੇ ਕੈਪਟਨ ਸਾਹਿਬ ਦਾ ਸੁਣਾ ਰਹੇ ਸੀ ਕਿ ਕੈਪਟਨ ਸਾਹਿਬ ਉਸ ਪਾਰਟੀ 'ਚ ਰਹੇ, ਉਸ ਪਾਰਟੀ 'ਚ ਰਹੇ।
ਹੂੰ ਹੂੰ
ਇਹਨਾਂ ਨੂੰ ਪੁੱਛੋ ਭਗਵੰਤ ਮਾਨ ਕਿੱਥੋਂ ਆਇਆ ਆਮ ਆਦਮੀ ਪਾਰਟੀ 'ਚ?
ਹੂੰ ਹੂੰ ਹੂੰ
ਪੀਪੀਪੀ 'ਚ ਨਹੀਂ ਸੀਗਾ? ਪੀਪੀਪੀ ਤੋਂ ਇਲੈਕਸ਼ਨ ਨਹੀਂ ਲੜੀ ਉਹਨੇ?
ਹੂੰ
ਇਹਨਾਂ ਦਾ ਪ੍ਰਧਾਨ ਅਮਨ ਅਰੋੜਾ ਕਿਸ ਪਾਰਟੀ ਚੋਂ ਆਇਆ?
ਹੂੰ ਹੂੰ
ਕਾਂਗਰਸ 'ਚ ਨਹੀਂ ਸੀਗਾ? ਉਹਦੇ ਫਾਦਰ ਕਾਂਗਰਸ ਦੇ ਐਮਐਲਏ ਨਹੀਂ ਰਹੇ, ਮੰਤਰੀ ਨਹੀਂ ਰਹੇ?
ਹੂੰ
ਅੱਜ ਦਾ ਜਿਹੜਾ ਹੁਣੇ ਹਰਮੀਤ ਸੰਧੂ ਤਰਨਤਾਰਨ ਤੋਂ ਜਿਤਾਇਆ ਬੜੇ ਸੋਹਲੇ ਗਾ ਕੇ, ਕਿਹੜੀ ਪਾਰਟੀ ਦਾ ਐਮਐਲਏ ਸੀਗਾ ਉਹ?
ਜੀ ਜੀ ਜੀ। ਹੂੰ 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 ਚਲੋ ਇਹ ਜਵਾਬ ਲੈਂਦੇ ਹਾਂ ਪਾਸੀ ਸਾਹਿਬ ਤੋਂ।
ਡਿੰਪੀ ਢਿੱਲੋਂ ਕਿਹੜੀ ਪਾਰਟੀ ਚੋਂ ਆਇਆ? ਇਹਨਾਂ ਵੀ ਆਮ ਆਦਮੀ ਪਾਰਟੀ ਦੇ ਕਹੀਂ ਕਾ ਈਂਟ ਕਹੀਂ ਕਾ ਰੋੜਾ, ਭਾਨੂਮਤੀ ਨੇ ਕੁਨਬਾ ਜੋੜਾ।
ਜੀ। ਹਾਂ।
ਤੇ ਇਸ ਕਰਕੇ ਹੁਣ ਕੈਪਟਨ ਸਾਹਿਬ ਨੇ ਕੀ ਕੀਤਾ, ਬਾਦਲ ਸਾਹਿਬ ਨੇ ਕੀ ਕੀਤਾ, ਉਹਨੂੰ ਛੱਡ ਦਿਓ ਨਾ।
ਹੂੰ
ਕੈਪਟਨ ਸਾਹਿਬ ਇਲੈਕਸ਼ਨ ਹਾਰ ਗਏ, ਬਾਦਲ ਸਾਹਿਬ ਇਲੈਕਸ਼ਨ ਹਾਰ ਗਏ, ਲੋਕਾਂ ਨੇ ਹਰਾਤਾ, ਕੋਈ ਗੱਲ ਨਹੀਂ, ਲੋਕਾਂ ਦਾ ਫਤਵਾ ਸਿਰ ਮੱਥੇ।
ਜੀ।
ਹੁਣ ਤਾਂ ਤੁਸੀਂ ਹਿਸਾਬ ਦੇਣਾ ਕਿ ਤੁਸੀਂ 4 ਸਾਲ 'ਚ ਕੀ ਕੀਤਾ।
ਚਲੋ ਹਿਸਾਬ ਮੰਗਦੇ ਆ, ਇਹੀ ਗੱਲ ਤਾਂ ਠੀਕ ਹੈ, ਠੀਕ ਹੈ ਸ਼ਰਮਾ ਸਾਹਿਬ, ਕਿਉਂਕਿ ਸਮਾਂ ਮੈਨੂੰ ਦੇਣਾ ਪਏਗਾ ਬਰਾਬਰ ਦਾ।
ਸੱਤਾ ਲੈ ਲਈ।
ਜੀ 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 ਸ਼ਰਮਾ ਜੀ, ਮੈਂ ਆਉਣਾ।
ਹੁਣ 4 ਸਾਲਾਂ 'ਚ ਤੁਸੀਂ ਕੀ ਕੀਤਾ?
ਜੀ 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 ਪੁੱਛ ਲੈਣੇ ਉਹਨਾਂ ਤੋਂ, ਪੁੱਛ ਲੈਣੇ, ਨਾਲ ਜੁੜੇ ਹੋਏ ਆ।
ਤੁਸੀਂ ਤਾਂ ਪੰਜਾਬ ਦਾ ਜੋ ਭੱਠਾ ਬਿਠਾਇਆ, 1,20,000 ਕਰੋੜ ਰੁਪਏ ਦਾ ਕਰਜ਼ਾ ਚੜਾਤਾ ਇਹਨਾਂ ਨੇ,
ਜੀ।
ਸੁਭਾਸ਼ ਸ਼ਰਮਾ ਜੀ, ਹੁਣ ਮੈਨੂੰ ਵੀ
ਹਲੇ
ਜੀ ਚਲੋ
ਜਵਾਬ ਦੇ ਲੈਣ
40,000 ਤਾਂ ਹੋਰ ਪਾਈ
ਸ਼ਰਮਾ ਜੀ, ਇੱਕ ਵਾਰੀ
ਦਿਓ।
ਬੈਠੇ ਆ।
ਰਿਐਕਸ਼ਨ ਲੈ ਲਈਏ। ਪਾਸੀ ਜੀ, ਪਾਸੀ ਜੀ।
ਪੰਜਾਬ 'ਚ ਗੈਂਗਸਟਰ
ਹਾਂ ਜਰਾ ਸੁਣ,
ਠੀਕ ਹੈ
ਵੱਧ ਗਏ, ਪੰਜਾਬ 'ਚ
ਬਿਲਕੁਲ ਬਿਲਕੁਲ, ਹੁਣ
ਸ਼ਰਮਾ ਸਾਹਿਬ, ਆਊਂਗਾ
ਰੋਜ਼ ਕਤਲ ਹੋ
ਸੁਣੋ ਜਰਾ।
ਤੁਹਾਡੇ ਕੋਲ, ਮੈਂ ਆਊਂਗਾ ਸ਼ਰਮਾ ਜੀ,
ਰਹੇ ਨੇ, ਪੰਜਾਬ 'ਚ ਰੋਜ਼
ਉਹ ਸਰ ਇਹ
ਆਊਂਗਾ।
ਲੁੱਟਾਂ ਖੋਹਾਂ ਹੋ ਰਹੀਆਂ, ਪੰਜਾਬ ਦਾ
ਤਾਂ ਸ਼ੁਰੂ ਹੀ ਹੋ ਗਏ, ਇਹਨਾਂ ਨੂੰ ਕਹੋ ਜਰਾ
ਸ਼ਰਮਾ ਜੀ ਆਊਂਗਾ ਮੈਂ।
ਬੁਰਾ ਹਾਲ
ਜਵਾਬ ਲੈਣ ਦੀ ਵੀ
ਸ਼ਰਮਾ ਜੀ
ਕਰਤਾ।
ਹਿੰਮਤ ਰੱਖੋ।
ਅੱਜ ਲੋਕ ਇਹਨਾਂ ਦੀ ਜਾਨ ਨੂੰ ਰੋ ਰਹੇ ਨੇ, ਤੁਸੀਂ ਕੈਪਟਨ ਦੇ
ਸਮਾਂ ਦੇ ਰਿਹਾ ਤੁਹਾਨੂੰ ਵੀ, ਉਹਨਾਂ ਨੂੰ ਵੀ ਦੇਣਾ ਹੈ। ਸ਼ਰਮਾ ਜੀ,
ਲਓ ਜੀ।
ਹਲੇ ਵੀ ਕਰੀ ਜਾਂਦੇ ਹੋ।
ਸ਼ਰਮਾ ਜੀ ਆਊਂਗਾ ਮੈਂ, ਸ਼ਰਮਾ ਜੀ ਆਊਂਗਾ, ਪਲੀਜ਼ ਮੇਰੀ ਬੇਨਤੀ ਹੈ।
ਹੁਣ ਤਾਂ ਦੱਸੋ ਭਗਵੰਤ ਮਾਨ ਨੇ ਕੀ ਕੀਤਾ?
ਜੀ ਜੀ ਪੁੱਛ ਲੈਂਦੇ ਆ, ਪੁੱਛ ਲੈਂਦੇ ਆ, ਮੈਨੂੰ ਪੁੱਛਣ ਦੋਗੇ ਤੁਸੀਂ?
ਹੁਣ ਤਾਂ ਜਵਾਬ ਲੋਕਾਂ ਨੇ ਮੰਗਣਾ ਤੁਹਾਡੇ ਕੋਲ ਵੀ ਤੁਸੀਂ ਕੀ ਕੀਤਾ।
ਮੈਨੂੰ ਪੁੱਛਣ ਦੋਗੇ ਸ਼ਰਮਾ ਜੀ?
ਕੈਪਟਨ ਸਾਹਿਬ ਦਾ ਜਵਾਬ ਲੋਕਾਂ ਨੇ 22 ਚ ਲੈ ਲਿਆ, ਬਾਦਲ ਸਾਹਿਬ ਦਾ ਜਵਾਬ ਲੋਕਾਂ ਨੇ 17-22 ਚ ਲੈ ਲਿਆ।
ਪੁੱਛਣ ਦੋਗੇ? ਉਹੀ ਗੱਲ ਪੁੱਛਣੀ ਹੈ ਮੈਂ ਸ਼ਰਮਾ ਜੀ, ਮੈਂ ਉਹੀ ਗੱਲ ਪੁੱਛਣੀ ਹੈ, ਮੈਨੂੰ ਪੁੱਛਣ ਦੋਗੇ ਤੁਸੀਂ?
ਹੁਣ ਤਾਂ 27 ਚ ਜਵਾਬਦੇਹੀ ਹੋਣੀ ਆ ਭਗਵੰਤ ਮਾਨ ਨੇ ਕੀ ਕੀਤਾ।
ਉਹ ਸਰ ਇਹ ਇਹਨਾਂ
ਮੇਰੀ ਬੇਨਤੀ ਰਹੇਗੀ
ਕੇਜਰੀਵਾਲ, ਸਿਸੋਦੀਆ, ਸਤਿੰਦਰ ਜੈਨ, ਇਹਨਾਂ ਲੋਟੂ
ਕੋਲੇ ਨਾ ਸਬਰ ਹੈ ਨਾ ਜਵਾਬ
ਸ਼ਰਮਾ ਜੀ,
ਟੋਲਾ ਦਿੱਲੀ
ਸੁਣਨ ਦੀ ਹਿੰਮਤ
ਮੈਨੂੰ ਪੁੱਛਣ ਦੋਗੇ ਤੁਸੀਂ?
ਤੋਂ ਆ ਕੇ ਇੱਥੇ ਬੈਠਾ ਪੰਜਾਬ ਨੂੰ ਦੋਨੀ ਹੱਥੀਂ ਲੁੱਟ ਰਿਹਾ ਹੈ, ਇਹਦਾ
ਹੈ। ਇਹ ਇਹਨਾਂ ਦੀ ਟੇਪ
ਸ਼ਰਮਾ ਜੀ ਪਲੀਜ਼ ਮੇਰੀ
ਹਿਸਾਬ ਹੋਣਾ ਹੈ।
ਚੱਲ ਗਈ, ਰਿਪੀਟ
ਜਿਹੜੀ ਪੰਜਾਬ ਦੀ
ਬੇਨਤੀ ਰਹੇਗੀ।
ਹੋਈ ਜਾ ਰਹੀ ਹੈ,
ਸਿਹਤਾਂ ਲੁੱਟੀ ਜਾ ਰਹੀ ਹੈ, ਪੰਜਾਬ ਦੀਆਂ ਨੌਕਰੀਆਂ ਲੁੱਟੀਆਂ ਜਾ ਰਹੀਆਂ, ਪੰਜਾਬ ਦੀਆਂ ਜ਼ਮੀਨਾਂ
ਪਾਸੀ ਸਾਹਿਬ, ਮੈਂ ਇਹਨਾਂ ਨੂੰ ਪੁੱਛ ਰਿਹਾ, ਤੁਹਾਡੇ ਕੋਲ ਆਉਣਾ ਮੈਂ, ਆਉਣਾ ਮੈਂ, ਆਉਣਾ।
ਇਹਨਾਂ ਦੀ ਆਵਾਜ਼ ਮਿਊਟ
ਲੁੱਟੀਆਂ ਜਾ ਰਹੀਆਂ,
ਸ਼ਰਮਾ
ਕਰਨੀ
ਇਹਦਾ ਹਿਸਾਬ ਦੇਣਾ
ਜੀ,
ਪੈਣੀ ਹੈ ਤੁਹਾਨੂੰ।
ਪੈਣਾ ਹੈ। ਹੁਣ ਤੁਸੀਂ ਕੈਪਟਨ ਬਾਦਲ ਤੇ ਆਰੋਪ ਲਾ ਕੇ
ਸ਼ਰਮਾ ਜੀ ਮੇਰੀ ਇੱਕ ਵਾਰੀ ਬੇਨਤੀ ਰਹੇਗੀ, ਇੱਕ ਵਾਰੀ ਲੈ ਲਈ ਰਿਐਕਸ਼ਨ ਉਹਨਾਂ ਦਾ, ਮੇਰੀ ਬੇਨਤੀ ਰਹੇਗੀ ਤੁਹਾਨੂੰ ਪਲੀਜ਼, ਤੁਸੀਂ ਬਹੁਤ ਰਿਸਪੈਕਟਡ ਹੋ ਪਾਸੀ ਸਾਹਿਬ।
ਹਾਂ ਚਲੋ, ਪਹਿਲੀ ਗੱਲ ਤਾਂ ਮੈਂ ਤਾਂ ਘਾਬਰੀ ਗਿਆ ਸੀ, ਜਿੱਦਾਂ ਪਿਛਲੇ ਜ਼ਮਾਨਿਆਂ 'ਚ ਹੁੰਦਾ ਸੀ, ਉਹ ਤਵਾ ਹੁੰਦਾ ਸੀ, ਉਹ ਲਗਾਤਾਰ ਹੀ ਚੱਲੀ ਜਾ ਰਿਹਾ ਸੀ।
ਜੀ
ਸੁਭਾਸ਼ ਸ਼ਰਮਾ ਜੀ ਤਾਂ ਬਹੁਤ ਇੰਟੈਲੀਜੈਂਟ ਹੈ ਵੀ ਘੱਟੋ ਘੱਟ ਇਹਨਾਂ ਨੂੰ ਸੁਣਨਾ ਵੀ ਚਾਹੀਦਾ, ਸਬਰ ਵੀ ਚਾਹੀਦਾ।
ਜੀ।
ਤੁਸੀਂ ਬੀਜੇਪੀ ਦੇ ਵੱਡੇ ਲੀਡਰ ਹੋ, ਘੱਟੋ ਘੱਟ ਜਵਾਬ ਤਾਂ ਸੁਣ ਲਓ, ਪਹਿਲੀ ਚੀਜ਼।
ਜੀ।
ਦੂਜੀ ਸੁਣ ਲਓ, ਹੁਣ ਇਹ ਕਹਿੰਦੇ ਜੀ ਬੀਜੇਪੀ ਬਹੁਤ ਮਜ਼ਬੂਤ ਹੋ ਰਹੀ ਹੈ।
ਜੀ।
ਇਹ ਆਪਾਂ ਤਰਨ ਤਾਰਨ 'ਚ ਦੇਖਿਆ ਕਿ ਬੀਜੇਪੀ 5ਵੇਂ 6ਵੇਂ ਨੰਬਰ ਦੇ ਲਈ ਨੀਟੂ ਸ਼ਟਰਾਂ ਵਾਲੇ ਨਾਲ ਮੁਕਾਬਲਾ ਕਰ ਰਹੀ ਸੀ।
ਹੂੰ ਹੂੰ ਹੂੰ
ਆਪਾਂ ਕਲੀਅਰ ਦੇਖਿਆ ਕਿ ਕਿੱਦਾਂ ਬੀਜੇਪੀ
ਉਹ ਯਾਰ ਤੁਸੀਂ ਛੱਡੋ ਨਾ, ਫਿਰ ਪ੍ਰੈਸ ਕਾਨਫਰੰਸ ਕਰਨ ਦੀ ਕੀ ਲੋੜ ਹੈ ਤੁਹਾਨੂੰ?
ਹੂੰ
ਐਡੀ ਐਨਰਜੀ ਕਿਉਂ ਵੇਸਟ ਕਰੀ ਜਾਂਦੇ ਹੋ?
ਨੀਟੂ ਸ਼ਟਰਾਂ ਵਾਲੇ ਨਾਲ। ਸੁਭਾਸ਼ ਸ਼ਰਮਾ ਜੀ ਸਬਰ ਰੱਖ ਲਿਓ, ਆਪਣਾ ਤਵਾ ਜਿਹਾ ਨਾ ਚਲਾਇਆ ਕਰੋ, ਇਹ ਆਰਾਮ ਨਾਲ ਸੁਣੋ ਜਰਾ, ਜਵਾਬ ਸੁਣਨ ਦੀ ਹਿੰਮਤ ਰੱਖੋ।
ਕਦੀ ਕਦੀ ਭਗਵੰਤ ਮਾਨ, ਕਦੀ ਹਰਪਾਲ ਚੀਮਾ, ਕਦੀ ਅਮਨ ਅਰੋੜਾ, ਫਿਰ ਐਡੀ ਚਿੰਤਾ ਕਿਉਂ ਪਈ ਸਾਨੂੰ?
ਬੜਾ ਕੁਝ ਬੋਲਦੇ ਹੋ ਤੁਸੀਂ।
ਜੇ ਬੀਜੇਪੀ ਜ਼ੀਰੋ
ਲਓ ਜੀ, ਇਹਨਾਂ ਦੀ ਚੀਕਾਂ ਬੰਦ ਕਰਾਓ ਪਹਿਲਾਂ ਤਾਂ, ਵੱਡੇ ਲੀਡਰ ਐ ਇਹ, ਇਹਨਾਂ ਨੂੰ ਕਹੋ ਜਰਾ ਚੀਕਾਂ ਬੰਦ ਕਰੋ, ਜਵਾਬ ਸੁਣੋ।
ਸ਼ਰਮਾ ਜੀ ਇੱਕ ਮਿੰਟ, ਮੈਂ ਇੱਕ ਮਿੰਟ 'ਚ ਆ ਰਿਹਾ, ਇੱਕ ਮਿੰਟ 'ਚ ਰਿਐਕਸ਼ਨ ਲਵਾਂਗਾ ਤੁਹਾਡਾ।
ਆ ਹੁਣੇ ਆਪਾਂ ਦੇਖਿਆ ਤਰਨ ਤਾਰਨ 'ਚ ਕਿ ਕਿੱਦਾਂ ਪਹਿਲੇ 3 ਰਾਊਂਡ ਦਾ ਨੀਟੂ ਸ਼ਟਰ ਵਾਲਾ ਇਹਨਾਂ ਨੂੰ ਜਿਹੜਾ ਹੈ ਜੀ ਕੰਪੀਟੀਸ਼ਨ ਦੇਈ ਜਾ ਰਿਹਾ ਸੀ, ਤੇ ਇੱਕ ਸੋਚ ਰਹੇ ਆ ਕਿ ਅਸੀਂ ਮਜ਼ਬੂਤ ਹੋ ਰਹੇ ਹਾਂ।
ਹੂੰ ਹੂੰ ਹੂੰ
ਸੋ ਇਹਨਾਂ ਨੂੰ ਰਹਿਣ ਦਿਓ ਆਪਣੇ ਖਿਆਲਾਂ 'ਚ।
ਜੀ
ਦੂਜੀ ਚੀਜ਼, ਕਿਹੜੀ ਗਲਤ ਗੱਲ ਕਹੀ ਚੀਮਾ ਜੀ ਨੇ? ਪਹਿਲੀ ਗੱਲ ਤਾਂ ਜਿੱਦਾਂ ਹੀ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਆਇਆ, ਨਾਲ ਦੀ ਨਾਲ ਤੀਕਸ਼ਣ ਸੂਦ ਦਾ ਬਿਆਨ ਆ ਗਿਆ। ਤੀਕਸ਼ਣ ਸੂਦ ਜੀ ਕੀ ਕਹਿ ਰਹੇ ਕਿ ਨਹੀਂ ਕਰਨਾ ਅਸੀਂ। ਆ ਤੁਹਾਡੇ ਹੀ ਸਪੋਕਸ ਪਰਸਨ ਹੈ ਕੁਲਦੀਪ ਧਾਲੀਵਾਲ, ਉਹਨੇ ਕਿਹਾ ਕਿ ਕੈਪਟਨ ਸਾਹਿਬ ਅਸੀਂ ਨਹੀਂ ਕਰਨਾ ਅਕਾਲੀ ਦਲ ਨਾਲ। ਸੋ ਪਹਿਲਾਂ ਤਾਂ ਇਹ ਦੱਸੋ ਵੀ ਇਹ ਭਾਜਪਾ ਦਾ ਜਿਹੜਾ ਕਾਂਗਰਸੀ ਚਿਹਰਾ ਹੈ ਉਹਦਾ ਬਿਆਨ ਹੈ ਕਿ ਸੁਭਾਸ਼ ਸ਼ਰਮਾ ਜੀ ਦਾ ਵੀ ਇਹੀ ਬਿਆਨ ਹੈ ਕਿ ਅਕਾਲੀ ਦਲ ਨਾਲ ਸਮਝੌਤਾ ਕਰਨਾ ਕਿ ਨਹੀਂ ਕਰਨਾ?
ਜੀ ਜੀ ਚਲੋ ਅਕਾਲੀ ਦਲ ਦੀ ਤੁਸੀਂ ਗੱਲ ਕੀਤੀ ਹੈ, ਠੀਕ ਹੈ, ਠੀਕ ਹੈ, ਮੈਂ ਆਉਂਗਾ ਤੁਹਾਡੇ ਕੋਲ ਹੁਣ।
ਪਹਿਲਾਂ ਤਾਂ ਬੀਜੇਪੀ ਆਪਣਾ ਆਪ ਸੁਣੋ ਸੁਣੋ ਸੁਣੋ, ਪਹਿਲਾਂ ਮੈਨੂੰ ਕੰਪਲੀਟ ਕਰ ਲੈਣ ਦਿਓ ਜੀ। ਇਹ ਪਹਿਲਾਂ ਤਾਂ ਬੀਜੇਪੀ ਆਪਣੇ ਆਪ ਨੂੰ ਇੱਕ ਮੁੱਠਤਾ ਕਰ ਲੇ, ਹਾਲੇ ਤਾਂ ਇਹਨਾਂ ਦੇ ਜਿਹੜਾ ਇਹ ਆਧਾਰ ਵੀ ਨਹੀਂ ਹੈ, ਇਹ ਹਾਲਤ ਹੈ ਇਹਨਾਂ
ਜੀ।
ਘਨੌਰ
ਦੀ। ਤੇ
ਹੂੰ
ਵਾਲੇ ਨੇ ਕਿਉਂ ਕੀਤਾ?
ਦੂਜੀ ਚੀਜ਼, ਅਕਾਲੀ ਦਲ ਔਰ ਭਾਜਪਾ ਔਰ
ਪੁਲਿਸ ਵਾਲਾ ਮਾਨਸਾ ਵਾਲਾ ਡਾਕਟਰ ਉਹਨੂੰ ਪਹਿਲਾਂ ਫੜ ਕੇ ਅੰਦਰ
ਹੂੰ
ਕੈਪਟਨ ਅਮਰਿੰਦਰ ਸਿੰਘ
ਦੇਤਾ, ਮੁੜ ਕੇ ਉਹਦੇ ਵਿਆਹ 'ਚ ਭੰਗੜੇ ਪਾਉਂਦੇ
ਜੀ।
ਮਿਲ ਕੇ ਪੰਜਾਬ ਦੇ ਵਿਰੁੱਧ ਖੇਲ ਖੇਲਦੇ ਰਹੇ ਆ,
ਫਿਰਦੇ ਹੋ ਤੁਸੀਂ। ਇਸ ਕਰਕੇ ਤੁਹਾਡੇ ਤਾਂ ਲੋਕੀ ਤੁਹਾਨੂੰ ਅਸਲੀਅਤ
ਹੂੰ
ਪੰਜਾਬ ਦੇ ਸੋਰਸਿਸ ਦੀ ਲੁੱਟ ਪਾਉਂਦੇ ਰਹੇ ਆ,
ਜਾਣਦੇ ਆ।
ਹੂੰ
ਇੱਕ ਆਪਣੀ ਅਮੀਰਤ ਦੇ ਲਈ ਪੰਜਾਬ ਨੂੰ ਗਰੀਬ ਕਰਦੇ ਰਹੇ ਆ।
ਚਲੋ ਠੀਕ ਹੈ ਪਾਸੀ ਸਾਹਿਬ, ਕਿਉਂਕਿ ਤੀਜੇ ਗੈਸਟ ਵੀ ਜੁੜੇ ਆ।
ਇਹ ਉਹ ਪਾਰਟੀਆਂ।
ਪਾਸੀ ਸਾਹਿਬ ਮੈਨੂੰ ਬੇਨਤੀ ਕੋਈ ਸਮਾਂ ਮੈਨੂੰ ਵੰਡਣਾ ਪੈਣਾ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਐਡਵੋਕੇਟ ਐਡਵੋਕੇਟ ਜੁੜ ਚੁੱਕੇ ਨੇ, ਤਾਂ ਇਸ ਵਿਸ਼ੇ ਨੂੰ ਲੈ ਕੇ ਉਹਨਾਂ ਨਾਲ ਜ਼ਿਕਰ ਕਰਾਂਗੇ ਅਸੀਂ। ਤੁਹਾਡਾ ਸਵਾਗਤ ਹੈ ਜੀ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ।
ਜੀ, ਇਸ ਵਿਸ਼ੇ ਨੂੰ ਲੈ ਕੇ ਸਾਡੇ ਨਾਲ ਵਿਕਰਮਜੀਤ ਪਾਸੀ ਵੀ ਜੁੜੇ ਹੋਏ ਨੇ, ਭਾਜਪਾ ਤੋਂ ਸੁਭਾਸ਼ ਸ਼ਰਮਾ ਜੁੜੇ ਹੋਏ ਨੇ। ਮਸਲਾ ਤੁਸੀਂ ਬਖੂਬੀ ਜਾਣਦੇ ਹੋ, ਕੈਪਟਨ ਸਾਹਿਬ ਨੇ ਬਿਆਨ ਦਿੱਤਾ ਹੈ ਕਿ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋਣਾ ਚਾਹੀਦਾ ਹੈ। ਇਸ ਵਿਸ਼ੇ ਨੂੰ ਲੈ ਕੇ ਅੱਜ ਹਰਪਾਲ ਚੀਮਾ ਨੇ ਪ੍ਰੈਸ ਕਾਨਫਰੰਸ ਕਰਤੀ ਕਿ 0 + 0 = 0। ਕੀ ਹੁਣ ਉਹ ਸਿਨੈਰੀਓ ਹੈ ਗੱਠਜੋੜ ਵਾਲਾ, ਕਿ ਅਕਾਲੀ ਦਲ ਵੀ ਚਾਹੁੰਦਾ ਕਿ ਨਹੀਂ ਚਾਹੁੰਦਾ?
ਦੇਖੋ ਜੀ, ਸਰਦਾਰ ਸੁਖਬੀਰ ਸਿੰਘ ਬਾਦਲ।
ਤੁਹਾਡੀ ਆਵਾਜ਼ ਨਹੀਂ ਪਹੁੰਚ ਪਾ ਰਹੀ, ਮੇਰੀ ਬੇਨਤੀ ਰਹੇਗੀ ਤੁਸੀਂ ਜਾਂ ਤਾਂ ਨੈਟਵਰਕ ਤੇ ਚਾਹੋ, ਤੁਹਾਡੀ ਆਵਾਜ਼ ਨਹੀਂ ਆ ਰਹੀ। ਚਲੋ ਆਪਾਂ ਇੱਕ ਵਾਰ ਫਿਰ ਤੋਂ ਸੰਪਰਕ ਕਰਨ ਦੀ ਜਿਹੜੀ ਕੋਸ਼ਿਸ਼ ਇਹਨਾਂ ਨਾਲ ਕਰਾਂਗੇ ਇਸ ਪੂਰੇ ਵਿਸ਼ੇ ਨੂੰ ਲੈ ਕੇ। ਪਰ ਜ਼ਿਕਰ ਸਾਫ਼ ਤੌਰ ਤੇ ਜ਼ਾਹਿਰ ਹੈ ਕਿ ਅਕਾਲੀ ਅਤੇ ਭਾਜਪਾ ਦੇ ਜ਼ਿਕਰ ਨੂੰ ਲੈ ਕੇ ਸਾਫ਼ ਤੌਰ ਤੇ ਗੱਲ ਹੋ ਰਹੀ ਹੈ ਕਿ ਦੋਹਾਂ ਦੇ ਵਿਚਾਲੇ ਵਾਰ-ਵਾਰ ਸ਼ਬਦੀ ਜੰਗ ਇਸੇ ਗੱਲ ਨੂੰ ਲੈ ਕੇ ਹੀ ਹੋ ਰਹੀ ਹੈ ਕਿ ਇਸ ਵਾਰ ਅਕਾਲੀ ਦਲ ਵੀ ਕਹਿ ਰਿਹਾ ਅਸੀਂ ਇਕੱਠੇ ਲੜਨਾ ਹੈ ਔਰ ਦੂਜੇ ਪਾਸੇ ਜਿਹੜੇ ਭਾਜਪਾ ਦੇ ਲੀਡਰ ਕਈ ਉਹ ਵੀ ਇਹੀ ਚਾਹੁੰਦੇ ਆ। ਪਰ ਜੇ ਇਹ 'ਚ ਵੇਖਣਾ ਅਹਿਮ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹ ਇਕੱਠੇ ਹੋਣਗੇ, ਨਹੀਂ ਹੋਣਗੇ, ਜਾਂ ਫਿਰ ਕਿਹੜੇ ਗੱਲਾਂ ਤੇ ਜਿਹੜੀ ਆ ਚੋਣ ਆ ਉਹ ਲੜੀ ਜਾਏਗੀ, ਆਪਣੇ ਆਪ 'ਚ ਬਹੁਤ ਜ਼ਿਕਰਯੋਗ ਹੋਏਗਾ। ਤਾਂ ਵਿਕਰਮ ਜੀ ਸਾਡੇ ਨਾਲ ਜੁੜੇ ਹੋਏ ਨੇ।
ਜੀ, ਬੋਲੋ।
ਜੀ, ਵਿਕਰਮ ਜੀ, ਅਸਲ 'ਚ ਉਹ ਤਕਨੀਕੀ ਖਾਮੀ ਦੇ ਕਾਰਨ ਜਿਹੜਾ ਸੰਪਰਕ ਆ ਉਹ ਟੁੱਟ ਗਿਆ ਸੀਗਾ। ਜ਼ਰੂਰ ਇਸ ਗੱਲ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਪਰਮਵੀਰ ਸਿੰਘ ਜੀ ਜੁੜੇ ਸੀ ਲੇਕਿਨ ਉਹ ਤਕਨੀਕੀ ਖਾਮੀ ਕਾਰਨ ਜਿਹੜਾ ਸੰਪਰਕ ਨਹੀਂ ਹੋ ਪਾ ਰਿਹਾ। ਕੀ ਤੁਹਾਨੂੰ ਲੱਗਦਾ ਵੈਸੇ ਸਿਨੈਰੀਓ ਹੈ ਕੁਝ ਕਿ ਇਹ ਗੱਠਜੋੜ ਪਹਿਲੇ ਨਹੀਂ ਤਾਂ ਬਾਅਦ ਦੇ ਵਿੱਚ, ਕਿ ਪਹਿਲੇ ਦੋਵੇਂ ਅਲੱਗ-ਅਲੱਗ ਲੜਨ, ਬਾਅਦ ਚ ਕਰਨੀ ਅਸੀਂ ਤਾਂ ਇਕੱਠੇ ਹੋਣਾ ਹੈ, ਕਿ ਅਜਿਹਾ ਵੀ ਕੁਝ ਹਾਲਾਤ ਬਣ ਸਕਦੇ ਆ? ਕਿਉਂਕਿ ਜ਼ਿਕਰ ਹੈ ਕਰ ਰਹੇ ਕਿ ਅਸੀਂ ਤਾਂ ਪੰਜਾਬ ਲਈ ਗੱਠਜੋੜ ਕਰਨਾ ਹੈ। ਪਾਸੀ ਸਾਹਿਬ।
ਦੇਖੋ, ਗੱਲ ਇਸ ਤਰ੍ਹਾਂ ਹੈ, ਇਹ ਕਹਿਣ ਨੂੰ ਜ਼ਰੂਰ ਕਹਿੰਦੇ ਆ ਕਿ ਅਸੀਂ ਪੰਜਾਬ ਦੇ ਹਿੱਤਾਂ ਲਈ ਜਿਹੜਾ ਹੈ ਜੀ ਇਹ ਗੱਲਾਂ ਕਰ ਰਹੇ ਆ, ਪਰ ਐਕਚੁਅਲ 'ਚ ਇਹ ਵੱਧ ਸੀਟਾਂ ਲਈ ਗੱਲਾਂ ਕਰਦੇ ਆ ਇੱਕ ਦੂਜੇ ਦੇ ਨਾਲ। ਇਹ ਪਹਿਲਾਂ ਵੀ ਅੰਦਰੂਨੀ ਇਕੱਠੇ ਸੀ ਕਿਉਂਕਿ ਇਹਨਾਂ ਦਾ ਇੱਕੋ ਇੱਕ ਮਕਸਦ ਹੈ ਪੰਜਾਬ ਦੇ ਸੋਰਸਿਸ ਨੂੰ ਲੁੱਟਣਾ।
ਜੀ।
ਇਹ ਜਦੋਂ ਵੀ ਇਕੱਠੇ ਹੁੰਦੇ ਆ ਪੰਜਾਬ ਦੇ ਵਿੱਚ ਲੁੱਟ ਮਚਾਉਣ ਲਈ ਇਕੱਠੇ ਹੁੰਦੇ ਆ। ਹੁਣ ਵੀ ਇਹਨਾਂ ਨੂੰ ਪੰਜਾਬ ਦੇ ਹਿੱਤਾਂ ਲਈ ਨਹੀਂ, ਵੱਧ ਸੀਟਾਂ ਲਈ ਇਹਨਾਂ ਦੇ ਲਾਲਚ ਬਣੇ ਹੋਏ ਆ। ਤੇ ਇਹ ਕਦੇ ਵੀ ਜਦੋਂ ਇਹਨਾਂ ਨੂੰ ਲੱਗੂਗਾ ਕਿ ਸਾਡਾ ਕੋਈ ਹੋਰ ਰਸਤਾ ਨਹੀਂ ਹੈ, ਹੋ ਸਕਦਾ ਅਸੀਂ ਇਕੱਠੇ ਹੋ ਕੇ ਥੋੜੀ ਬਹੁਤ ਸੀਟਾਂ ਲੈ ਸਕਦੇ ਹਾਂ, ਫਿਰ ਇਕੱਠੇ ਹੋ ਜਾਣਗੇ। ਪਰ ਪੰਜਾਬ ਦੇ ਲੋਕ ਇਹਨਾਂ ਦਾ ਅਸਲੀ ਚਿਹਰਾ ਸ਼ੁਰੂ ਤੋਂ ਹੀ ਦੇਖ ਚੁੱਕੇ ਆ। ਇਸੇ ਲਈ ਇਹਨਾਂ ਦੀਆਂ ਜ਼ਮਾਨਤਾਂ ਵੀ ਜ਼ਬਤ ਹੋ ਰਹੀਆਂ। ਤੁਹਾਡੇ ਯਾਦ ਹੋਣਾ ਕਿ ਕਿੱਦਾਂ ਅਕਾਲੀ ਦਲ ਆਪਣੀ ਸੀਟ ਛੱਡ ਕੇ ਹਾਥੀ ਤੇ ਚੜ ਗਿਆ ਸੀ। ਸੋ ਇਹ ਬੇਅਸੂਲੀ ਰਾਜਨੀਤੀ ਕਰਦੇ ਆ। ਹੁਣ ਜਦੋਂ ਗੱਲ ਕਰਦੇ ਆ ਇਹ ਪੰਜਾਬ ਦੇ ਹਿੱਤਾਂ ਦੀ, ਤਾਂ ਇਹ ਜਦੋਂ ਕੇਂਦਰ ਦੇ ਵਿੱਚ ਸੀਗੇ ਇਹਨਾਂ ਨੇ ਕਿਹੜਾ ਪੰਜਾਬ ਦਾ ਹੱਕ ਪੂਰਾ ਕਰਤਾ?
ਚਲੋ ਇੱਕ ਵਾਰੀ ਪਾਸੀ ਜੀ ਪਰਮਵੀਰ ਜੀ ਦਾ ਰਿਐਕਸ਼ਨ ਲੈ ਲਈਏ, ਇੱਕ ਵਾਰੀ ਲੈ ਲੈਂਦੇ ਹਾਂ ਰਿਐਕਸ਼ਨ ਲੈ ਲੈਂਦੇ ਹਾਂ ਪਾਸੀ ਸਾਹਿਬ। ਜੀ ਪਰਮਵੀਰ ਜੀ।
ਦੇਖੋ ਜੀ, ਅੱਜ ਜੋ ਇਹ ਕਹਿ ਰਹੇ ਨੇ ਚੀਮਾ ਸਾਹਿਬ ਨੂੰ ਮੈਂ ਸਿੱਧਾ ਤੇ ਸਪਸ਼ਟ ਜਵਾਬ ਤੇ ਇਹਨਾਂ ਦੇ ਬੁਲਾਰਿਆਂ ਨੂੰ ਦੇਣਾ ਚਾਹੁੰਦੇ ਆ, ਜਿਨ੍ਹਾਂ ਨੂੰ ਇਹ 0-0 ਕਹਿੰਦੇ ਆ, ਸਵੇਰ ਤੋਂ ਲੈ ਕੇ ਰਾਤ ਤੱਕ ਉਸ ਪਾਰਟੀ ਦੇ ਸੁਪਨੇ, ਉਸ ਪਾਰਟੀ ਦੇ ਲੀਡਰਾਂ ਦੇ ਨਾਮ ਇਹਨਾਂ ਦੀ ਜ਼ੁਬਾਨ ਤੇ ਰਹਿੰਦੇ ਨੇ। ਅੱਜ ਸਾਰਿਆਂ ਨਾਲੋਂ ਜ਼ਿਆਦਾ ਵੱਡਾ ਖੌਫ ਅਗਰ ShiromaniAkaliDal ਦਾ ਹੈ ਤਾਂ ਉਹ ਆਮ ਆਦਮੀ ਪਾਰਟੀ ਨੂੰ ਹੈ। ਪਰ ਆਮ ਆਦਮੀ ਪਾਰਟੀ ਨੂੰ ਇਹ ਵੀ ਪਤਾ ਹੈ ਵੀ ਪੰਜਾਬ ਦੇ ਲੋਕਾਂ ਦੇ ਦਿਲ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਦਾ ਨਾਮ ਬਿਲਕੁਲ ਖਤਮ ਹੋ ਚੁੱਕਿਆ ਹੈ ਤੇ ਪੰਜਾਬ ਦੇ ਲੋਕਾਂ ਨੇ ਮੁੜ ਵਿਚਾਰ ਬਣਾ ਲਿਆ ਵੀ ਉਹ ਆਪਣੀ ਜਿਹੜੀ ਮਾਂ ਪਾਰਟੀ ਹੈ, ਜਿਹੜੀ ਪੰਜਾਬ ਦੀ ਇੱਕ ਨੁਹਾਰ ਬਦਲ ਸਕਦੀ ਹੈ, ਪੰਜਾਬ ਪੰਜਾਬੀਅਤ ਦੀ ਗੱਲ ਕਰਦੀ ਹੈ, ਉਹ ਹੈ ShiromaniAkaliDal.
ਜੀ ਜੀ।
ਤੇ ਇਹਦਾ ਜਿਹੜਾ ਸਿਲਸਿਲਾ ਹੈ ਇਹ ਹੁਣ ਹੌਲੀ ਹੌਲੀ ਵੱਧਦਾ ਜਾ ਰਿਹਾ ਹੈ। ਲੋਕਾਂ ਦਾ ਵਿਸ਼ਵਾਸ ਮੁੜ ਪੰਜਾਬ ਦੀ ਪਾਰਟੀ ਦੇ ਨਾਲ ਜੁੜਦਾ ਜਾ ਰਿਹਾ ਔਰ ਉਹਦਾ ਜਿਹੜਾ ਨਤੀਜਾ,
ਪਰਮਵੀਰ ਜੀ, ਗੱਠਜੋੜ ਹੋਏਗਾ ਕਿ ਨਹੀਂ ਹੋਏਗਾ? ਪਰਮਵੀਰ ਜੀ, ਗੱਠਜੋੜ ਹੋਏਗਾ?
ਦੇਖੋ, ਗੱਠਜੋੜ ਦੇ ਬਾਰੇ ਪਹਿਲਾਂ ਹੀ ਮੈਂ ਸਪਸ਼ਟ ਕਰਤਾ ਜੀ, ਜਿਹੜੇ ਪਹਿਲਾਂ ਸਾਡੇ ਲਈ ਗੱਠਜੋੜ ਨਾਲੋਂ ਪਹਿਲਾਂ ਪੰਜਾਬ ਦੇ ਮੁੱਦੇ ਨੇ, ਪੰਜਾਬ ਦੇ ਹੱਕਾਂ ਦੇ ਜਿਹੜੇ ਮੁੱਦੇ ਹੈ ਜਿਹੜੇ ਪੈਂਡਿੰਗ ਨੇ ਜਾਂ ਜਿਨ੍ਹਾਂ ਦੇ ਉੱਪਰ ਕਈ ਜਿਹੜੇ ਫੈਸਲੇ ਆ ਜਿਹੜੇ ਵਾਪਸ ਲੈਣ ਲੋੜ ਹੈ, ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕਈ ਵਾਰੀ ਇਸ ਪਲੇਟਫਾਰਮ ਤੋਂ ਕਹਿ ਚੁੱਕੇ ਨੇ।
ਹੂੰ ਜੀ। ਹੂੰ
ਔਰ ਜੇ ਸੱਤਾ ਦੀ ਭੁੱਖ ਸਾਨੂੰ ਹੁੰਦੀ ਤਾਂ ਬੀਬਾ ਹਰਸਿਮਰਤ ਕੌਰ ਇੱਕ ਕੈਬਨਿਟ ਦੇ ਵਜ਼ੀਰ ਹੋਣ ਦੇ ਨਾਤੇ ਅਸਤੀਫਾ ਨਾ ਦਿੰਦੇ।
ਹੂੰ ਹੂੰ ਜੀ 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 ਜੀ। ਹੂੰ ਹੂੰ ਹੂੰ
ਇੱਥੇ ਤਾਂ ਜਿਹੜੀ ਆਮ ਆਦਮੀ ਪਾਰਟੀ ਕਹਿ ਰਹੀ ਹੈ, ਇਹਨਾਂ ਦੇ ਤਾਂ ਸੁਪਰੀਮੋ ਨੇ ਆਪਣੇ ਬੱਚਿਆਂ ਦੀ ਸਹੁੰ ਖਾਧੀ ਸੀ ਵੀ ਮੈਂ ਸਰਕਾਰ ਬਣਾਉਣ ਲਈ ਕਿਸੇ ਵੀ ਪਾਰਟੀ ਦੇ ਨਾਲ ਅਲਾਈਅੰਸ ਨਹੀਂ ਕਰਾਂਗਾ।
ਜੀ।
ਜਿਹੜੀ ਕਾਂਗਰਸ ਨੂੰ ਭੜਦੇ ਰਹੇ ਉਹਦੇ ਨਾਲ ਹੀ ਅਲਾਈਅੰਸ ਕਰਕੇ ਇਹਨਾਂ ਨੇ ਉੱਥੇ ਸਰਕਾਰ ਬਣਾਈ।
ਹੂੰ। ਚਲੋ ਚਲੋ ਠੀਕ ਹੈ, ਹੁਣ ਰੁਕਿਓ ਰੁਕਿਓ, ਕਿਉਂਕਿ ਮੈਂ ਆਉਂਗਾ, ਹੁਣ ਦੁਬਾਰਾ ਆਉਂਗਾ। ਭਾਈ ਸਾਹਿਬ, ਤੁਸੀਂ ਵੀ ਜੁੜੇ ਰਹੋ ਸਾਡੇ ਨਾਲ। ਭਾਜਪਾ ਤੋਂ ਕਮਲਜੀਤ ਸੋਈ ਜੁੜੇ ਨੇ। ਸੋਈ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਸਾਡੇ ਨਾਲ ਇਸ ਵੇਲੇ ਅਕਾਲੀ ਦਲ ਤੋਂ ਪਰਮਵੀਰ ਸਿੰਘ ਜੁੜੇ ਹੋਏ ਨੇ ਤੇ ਆਮ ਆਦਮੀ ਪਾਰਟੀ ਤੋਂ ਬਿਕਰਮਜੀਤ ਪਾਸੀ ਜੁੜੇ ਹੋਏ ਨੇ। ਸੋਈ ਸਾਹਿਬ, ਬਹੁਤ ਬਹੁਤ ਸਵਾਗਤ।
Thank you ਜੀ, ਧੰਨਵਾਦ ਤੁਹਾਡਾ ਜੀ।
ਜੀ ਜੀ।
ਹਾਂਜੀ,
ਸੋਈ ਸਾਹਿਬ, ਸਿੱਧਾ ਮੈਂ ਰਿਐਕਸ਼ਨ ਚਾਹੂੰਗਾ ਤੁਹਾਡਾ, ਜਿਹੜੀ ਅੱਜ ਪ੍ਰੈਸ ਕਾਨਫਰੰਸ ਹੋਈ ਹੈ, ਸਿੱਧੇ ਵਾਰ ਕੀਤੇ ਗਏ ਕੈਪਟਨ ਸਾਹਿਬ ਤੇ ਕਿ ਦਲ ਬਦਲੂ ਹੈ ਔਰ ਉਹਨਾਂ ਨੇ ਵੀ ਕਿਹਾ ਕਿ 0 + 0 = 0, ਕਿਵੇਂ ਦੇਖਦੇ ਹੋ?
ਚਲੋ ਉਹਨਾਂ ਦੇ ਹਰਪਾਲ ਚੀਮਾ ਜੀ ਨੂੰ ਹੁਣ 4 ਸਾਲ ਬਾਅਦ ਕੋਈ 4.5 ਸਾਲ ਬਾਅਦ ਕੋਈ ਗੱਲਾਂ ਯਾਦ ਆ ਰਹੀਆਂ ਨੇ, ਆਉਣ ਦਿਓ ਜੀ। ਇਹਨਾਂ ਦੀ ਬੜੀ ਨਾ ਹਰਪਾਲ ਚੀਮਾ ਬਾਰੇ ਨਾ ਮੈਂ ਹੁਣ ਕੀ ਕਵਾਂ।
ਹੂੰ ਜੀ।
ਕਾਂਗਰਸ ਦੇ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਬਾਜਵਾ ਨੇ ਇਹਨਾਂ ਬਾਰੇ ਕਿਹਾ ਸੀਗਾ ਕਿ 12,000 ਕਰੋੜ ਦੀ ਐਕਸਾਈਜ਼ ਚੂਕ ਕੇ, ਉਸ ਤੋਂ ਬਾਅਦ ਕਹਿੰਦੇ ਸੀ ਕਿ ਹਰ ਡਿਸਟਿਲਰੀ ਕੋਲੋਂ ਆ 40 ਕਰੋੜ ਰੁਪਈਆ ਜਿਹੜਾ ਨੇ ਆ ਲੈ ਕੇ ਖਾਂਦੇ ਨੇ।
ਹੂੰ ਹੂੰ ਜੀ। ਹੂੰ ਹੂੰ
ਹੁਣ ਹਰਪਾਲ ਚੀਮਾ ਦੀ ਦਾ ਕਰੈਕਟਰ ਤਾਂ ਸਾਰੇ ਪੰਜਾਬ ਦੇ ਸਾਹਮਣੇ ਆ ਹੀ ਗਿਆ ਹੈਗਾ ਜੀ।
ਜੀ।
ਬਣਾ ਸੁਣੇ ਨੇ ਪੰਜਾਬ ਦੇ। ਹੁਣ ਇਹਨਾਂ ਦੀ ਗੱਲ ਤੇ ਕੋਈ ਪੰਜਾਬੀ ਯਕੀਨ ਕਰੂਗਾ ਜੀ?
ਹੂੰ ਹੂੰ
ਅਜੇ ਤੱਕ ਇਹਨਾਂ ਨੇ ਡੈਫਾਮੇਸ਼ਨ ਜੇ ਗਲਤ ਸੀਗਾ ਤੇ ਇਹਨਾਂ ਨੇ ਡੈਫਾਮੇਸ਼ਨ ਕਿਉਂ ਨਹੀਂ ਭੇਜਿਆ?
ਜੀ।
ਇਹਦਾ ਮਤਲਬ ਅਸੈਪਟ ਕਰ ਚੁੱਕੇ ਕਿ ਆ ਕਰਦੇ ਸੀਗੇ ਸਾਰੇ ਕੰਮ ਜੀ ਆ। ਇਸ ਕਰਕੇ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਦੇਣਾ ਚਾਹੀਦਾ ਜੀ। ਸਾਡਾ ਆਪਣਾ ਮਸਲਾ ਬੀਜੇਪੀ ਦਾ, ਉਹ ਕੈਪਟਨ ਸਾਹਿਬ ਸਾਡੇ ਨੇਤਾ ਨੇ, ਜੇ ਉਹ ਬੀਜੇਪੀ ਦਾ ਉਹ ਆਪਸ ਵਿੱਚ ਸੁਲਝਾਵਾਂਗੇ।
ਹੂੰ ਜੀ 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 ਬਿਲਕੁਲ।
ਠੀਕ ਹੈ ਨਾ ਜੀ?
ਪਾਸੀ ਸਾਹਿਬ, ਰਿਐਕਸ਼ਨ ਪਾਸੀ ਸਾਹਿਬ।
ਬਿਲਕੁਲ, ਪਹਿਲੀ ਗੱਲ ਤਾਂ ਮੈਂ ਪਰਮਵੀਰ ਜੀ ਦੀ ਗੱਲ ਦਾ ਰਿਐਕਸ਼ਨ ਦੇਦਾ ਕਿ ਅਕਾਲੀ ਦਲ ਜਦੋਂ ਸੱਤਾ 'ਚ ਹੁੰਦਾ ਤਾਂ ਕੁਰਸੀਆਂ ਭਾਲਦਾ, ਪੰਜਾਬ ਨੂੰ ਵੀ ਭੁੱਲ ਜਾਂਦਾ, ਪੰਜਾਬ ਦੇ ਮੁੱਦਿਆਂ ਨੂੰ ਵੀ ਭੁੱਲ ਜਾਂਦਾ, ਤੇ ਜਦੋਂ ਅਕਾਲੀ ਦਲ ਹਾਸ਼ੀਏ ਤੇ ਚਲੇ ਜਾਂਦਾ ਤਾਂ ਫਿਰ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ।
ਜੀ।
ਪਰ ਜਿੱਦਾਂ ਨਹੀਂ ਬੀਜੇਪੀ ਨੇ ਇਹਨਾਂ ਨੂੰ ਜਿੱਦਣ ਹੀ ਕਹਿ ਦਿੱਤਾ ਵੀ ਆ ਜਾਓ, ਇਹਨਾਂ ਨੇ ਭੱਜੇ ਜਾਣਾ, ਕਿਉਂਕਿ ਇਹਨਾਂ ਨੂੰ ਪੰਜਾਬ ਦੇ ਹਿੱਤ ਨਹੀਂ, ਸੀਟਾਂ ਚਾਹੀਦੀਆਂ।
ਹੂੰ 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 ਹੂੰ
ਦੂਜੀ ਚੀਜ਼ ਹੈ, ਕਮਲਜੀਤ ਸੋਈ ਜੀ ਕਿਹੜੀ ਰਾਗ ਲੈ ਰਹੇ ਸੀ, ਮੇਰੇ ਭਰਾ ਬਹੁਤ ਰਿਸਪੈਕਟਡ ਹੈ, ਕਹਿੰਦੇ ਜੀ ਉਹਨੂੰ ਹਰਪਾਲ ਚੀਮਾ ਜੀ ਨੂੰ ਬਾਜਵਾ ਜੀ ਨੇ ਕਹਿਤਾ, ਬਾਜਵਾ ਜੀ ਨੂੰ ਕਹੋ ਬਾਹਰ ਆ ਕੇ ਪ੍ਰੈਸ ਕਾਨਫਰੰਸ ਕਰਕੇ ਕਰ ਦੇਣ ਇਹ ਗੱਲ।
ਜੀ। ਹੂੰ
ਫਿਰ ਦੇਖੋ ਡੈਫਾਮੇਸ਼ਨ ਕਿੱਦਾਂ ਪੈਂਦੀ ਹੈ ਇੱਕ ਝੂਠੀ ਗੱਲ ਫੈਲਾਉਣ ਤੇ।
ਜੀ
ਉਹਨਾਂ ਨੇ ਅਸੈਂਬਲੀ ਦੇ ਵਿੱਚ ਜਿੱਥੇ ਕਿ ਡੈਫਾਮੇਸ਼ਨ ਨਹੀਂ ਪੈ ਸਕਦੀ, ਇੱਕ ਝੂਠ ਬੋਲਣ ਦੀ ਕੋਸ਼ਿਸ਼ ਕੀਤੀ।
ਜੀ।
ਉਹ ਭਾਈ ਈਡੀ ਤੁਹਾਡੇ ਕੋਲੇ, ਸੀਬੀਆਈ ਤੁਹਾਡੇ ਕੋਲੇ, ਝੂਠੇ ਕੇਸ ਪਾ ਪਾ ਕੇ ਤਾਂ ਤੁਸੀਂ ਲੋਕਾਂ ਨੂੰ ਫਸਾਈ ਜਾਂਦੇ ਹੋ, ਤੇ ਇਹ ਗੱਲ ਤੇ ਫਿਰ ਤੁਹਾਡੇ ਕੋਲੋਂ ਇਨਕੁਆਇਰੀ ਨਹੀਂ ਹੋਈ।
ਹੂੰ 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 ਹੂੰ
ਕਿਉਂ ਨਹੀਂ ਹੋਈ? ਕਿਉਂਕਿ ਉਹਨਾਂ ਨੂੰ ਵੀ ਪਤਾ ਹੈ ਕਿ ਪ੍ਰਤਾਪ ਬਾਜਵਾ, ਜੋ ਅਸਲ 'ਚ ਪ੍ਰਤਾਪ ਭਾਜਪਾ ਵੀ ਕਿਹਾ ਜਾਂਦਾ ਲੋਕਾਂ ਵੱਲੋਂ, ਇਹਨਾਂ ਦਾ ਉਹਨਾਂ ਦਾ ਇੱਕ ਭਰਾ ਬੀਜੇਪੀ 'ਚ ਹੀ ਹੈ, ਇਹ ਇਕੱਠੇ ਮਿਲ ਕੇ ਹੀ ਖੇਲ ਖੇਡਦੇ ਰਹੇ ਆ। ਉਹੀ ਹਰਪਾਲ ਚੀਮਾ ਜੀ ਨੇ ਇਹਨਾਂ ਦੀਆਂ ਜੜ੍ਹਾਂ ਖੇਡਤੀਆਂ ਅੱਜ। ਉਹਨਾਂ ਨੇ ਕਲੀਅਰ ਦਿਖਾਤਾ ਵੀ ਕਿੱਦਾਂ ਇਹ ਮਿਲ ਕੇ ਕਿੱਦਾਂ ਦੀ ਰਾਜਨੀਤੀ ਕਰਦੇ ਆ। ਪੰਜਾਬ ਦੇ ਲੋਕਾਂ ਨੂੰ ਸਮਝ ਆ ਗਈ, ਇਸ ਲਈ ਇਹਨਾਂ ਦੀਆਂ ਜ਼ਮਾਨਤਾਂ ਵੀ ਜ਼ਬਤ ਹੋ ਰਹੀਆਂ, ਲਗਾਤਾਰ ਹਾਰ ਵੀ ਰਹੇ ਆ। ਹਾਂ, ਆਪਣੇ ਮੁਖਾਲਫੇ 'ਚ ਰਹੀ ਜਾਣ ਵੀ ਅਸੀਂ ਮਜ਼ਬੂਤ ਹੋ ਰਹੇ ਆ। ਉਹ ਆਪਾਂ ਦੇਖ ਲਿਆ, ਇਹਨਾਂ ਨੂੰ ਗੈਂਗਸਟਰਾਂ ਦੇ ਮੋਢਿਆਂ ਤੇ ਤਾਂ ਨੱਚਣਾ ਪੈ ਗਿਆ, ਇਹਨਾਂ ਕੋਲੇ ਟਿਕਟ ਕੈਂਡੀਡੇਟ ਤੱਕ ਨਹੀਂ ਸੀਗੇ ਔਰ ਬੀਜੇਪੀ ਦੀ ਹਾਲਤ ਨੀਟੂ ਸ਼ਟਰ ਵਾਲੇ ਨਾਲ ਹੋ ਰਹੀ ਸੀਗੀ ਮੁਕਾਬਲੇ 'ਚ। ਸੋ ਇਹਨਾਂ ਨੂੰ ਇਹ ਚੀਜ਼ਾਂ ਸੋਚਣੀਆਂ ਪੈਣੀਆਂ। ਹਰਪਾਲ ਚੀਮਾ ਜੀ ਨੇ ਅੱਜ ਇਹਨਾਂ ਦੀਆਂ ਉਹ ਤੰਦਾਂ ਖੋਲ ਕੇ ਲੋਕਾਂ ਸਾਹਮਣੇ ਰੱਖਤੀਆਂ ਜੋ ਰਲਿਆ ਮਿਲਿਆ ਨਿਜ਼ਾਮ ਇਹਨਾਂ ਨੇ ਮਿਲ ਕੇ ਚਲਾਇਆ ਹੋਇਆ।
ਚਲੋ ਲੈ ਲਈ ਇੱਕ ਰਿਐਕਸ਼ਨ ਲੈ ਲਈਏ, ਪਾਸਾ ਸਾਹਿਬ ਹੁਣ ਜੁੜੇ ਰਹੋ, ਜੁੜੇ ਰਹੋ। ਠੀਕ ਹੈ, ਠੀਕ ਹੈ। ਸੋਹੀ ਸਾਹਿਬ, ਕਾਡਰ ਵੱਡਾ ਕਰਨ ਦੀ ਜ਼ਰੂਰਤ ਹੈ, ਕੈਪਟਨ ਸਾਹਿਬ ਨੇ ਇਹ ਵੀ ਗੱਲ ਕਹੀ ਹੈ। ਪਾਸੀ ਸਾਹਿਬ ਵੀ ਕਹਿ ਰਹੇ ਆ ਕਿ ਤੁਸੀਂ ਤਾਂ ਨੀਟੂ ਸ਼ਟਰਾਂ ਨਾਲ ਮੁਕਾਬਲਾ ਕਰ ਰਹੇ ਸੀਗੇ ਜ਼ਿਮਨੀ ਚੋਣਾਂ 'ਚ।
ਇੱਕ ਸਵਾਲ ਲੈ ਲਿਓ ਜੀ, ਇਹਨਾਂ ਨੂੰ ਪੁੱਛੋ ਵੀ ਕਿਆ ਇਹ ਅਕਾਲੀ ਦਲ ਨਾਲ ਸਮਝੌਤੇ ਲਈ ਸਹਿਮਤ ਹੈ ਜਿਹੜਾ ਜਗਦੀਪ ਸਿੰਘ ਸੂਦ ਜੀ ਔਰ ਕੁਲਦੀਪ ਧਾਲੀਵਾਲ ਜੀ ਨੇ ਕੱਲ ਬਿਆਨ ਦਿੱਤਾ?
ਸੋਹੀ ਸਾਹਿਬ ਜੀ, ਜੀ ਜੀ ਜੀ। ਸੋਹੀ ਸਾਹਿਬ, ਗੱਠਜੋੜ ਦੀ ਗੱਲ ਕਰ ਰਹੇ ਹੋ, ਪਾਸੀ ਸਾਹਿਬ ਵੀ ਗੱਠਜੋੜ ਕਰ ਰਹੇ ਹੋ ਸੋਹੀ ਸਾਹਿਬ?
ਚਲੋ ਪਾਸੀ ਸਾਹਿਬ ਦੇ ਜਵਾਬ ਸਵਾਲਾਂ ਦਾ ਜਵਾਬ ਦੇਣ ਦਾ ਤੇ ਮੈਂ ਨਹੀਂ ਨਾ ਜੀ, ਮੈਂ ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਦੇ ਸਕਦਾ।
ਚਲੋ ਮੇਰੇ ਸਵਾਲ ਦਾ ਜਵਾਬ ਦੇ ਦਿਓ।
ਆ ਜਿਹੜੀ ਇਹਨਾਂ ਨੇ ਹੁਣੇ ਹੁਣੇ ਨਾ ਤਾਜ਼ਾ ਤਾਜ਼ਾ ਬਿਹਾਰ ਦੇ ਵਿੱਚ ਇਲੈਕਸ਼ਨ ਲੜੀ ਹੈ, ਇਹਨਾਂ ਨੂੰ ਨੋਟਾਂ ਨਾਲੋਂ ਘੱਟ ਵੋਟਾਂ ਮਿਲੀਆਂ ਨੇ।
ਜੀ ਜੀ, ਗੱਠਜੋੜ ਹੋਏਗਾ? ਜੀ ਜੀ।
ਤੇ ਚਲੋ ਆਹ ਤੇ ਇਹਨਾਂ ਨੂੰ ਪਾਸੀ ਸਾਹਿਬ ਨੂੰ ਚਲੋ ਇਹਦੇ ਬਾਰੇ ਕੀ ਕਹੀਏ।
ਹੂੰ
ਹੁਣ ਸਾਡੀ ਜਿਹੜੀ ਵੋਟ ਪਰਸੈਂਟੇਜ ਹੈ ਇਹ ਪਹਿਲਾਂ 6% ਹੁੰਦੀ ਸੀਗੀ ਜਦੋਂ ਅਕਾਲੀ ਦਲ ਦੇ ਨਾਲ ਸਾਡਾ ਗੱਠਜੋੜ ਸੀ, ਹੁਣ ਅਸੀਂ 20% ਦੇ ਆਸ-ਪਾਸ ਪਹੁੰਚ ਗਏ ਹਾਂ।
ਜੀ। ਹੂੰ
ਈਵਨ ਇਨ ਤਰਨ ਤਾਰਨ ਸਾਡੀ 1100 ਤੋਂ ਲੈ ਕੇ 6700 ਸਾਡੀ ਵੋਟ ਪਹੁੰਚੀ ਹੈ।
ਹੂੰ
ਤੇ ਵਾਹਿਗੁਰੂ ਮਿਹਰ ਕਰੇ ਅਗਲੇ ਸਾਲ ਜਦੋਂ 2027 'ਚ ਇਲੈਕਸ਼ਨ ਹੋਣੀ, 37,000 ਵੋਟ ਲੈ ਕੇ ਇਲੈਕਸ਼ਨ ਜਿੱਤਣਾ ਤਰਨ ਤਾਰਨ ਦਾ।
ਹੂੰ ਜੀ।
ਲੋਕਾਂ ਨੂੰ ਇਸ ਵਕਤ ਇਹਨਾਂ ਨੇ ਗੁੰਡਾ ਤੰਤਰ ਸਾਰਾ ਪ੍ਰੂਵ ਹੋ ਗਿਆ ਜੀ। ਜਦੋਂ ਐਸਐਸਪੀ ਨੂੰ ਸਸਪੈਂਡ ਕਰ ਦਿੱਤਾ ਗਿਆ ਚੱਲਦੀ ਇਲੈਕਸ਼ਨ 'ਚ, ਦੋ ਦੋ ਡੀਐਸਪੀ ਸਸਪੈਂਡ ਕਰ ਦਿੱਤੇ ਗਏ, ਇਹਨਾਂ ਦੇ ਗੈਂਗਸਟਰ ਵਾਰ ਦਾ ਹੋਇਆ, ਇਹਨਾਂ ਨੇ ਅਕਾਲੀ ਕੈਂਡੀਡੇਟ ਨੂੰ ਪਿੱਛੇ ਬੰਦੇ ਲਾ ਕੇ ਉਹਦੇ ਮਗਰ ਉਹਨੂੰ ਕੈਪਚਰ ਕਰਨ ਦੀ ਕੋਸ਼ਿਸ਼ ਵੀ ਕੀਤੀ।
ਹੂੰ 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 ਜੀ।
ਜੋ ਇਹਨਾਂ ਨੇ ਗੁੰਡਾ ਤੰਤਰ ਦਾ ਜਾਂ ਗੈਂਗਸਟਰ ਦਾ ਨਾਚ ਵਿਖਾਇਆ ਤਰਨ ਤਾਰਨ 'ਚ, ਉਹ ਸਾਰੀ ਦੁਨੀਆ ਨੇ ਵੇਖਿਆ ਜੀ।
ਹੂੰ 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 ਹੂੰ
ਇਹ ਵਕਤ ਆ ਜਾਂਦਾ, ਸਾਲ ਕੁ ਰਹਿ ਗਿਆ ਜੀ, ਜਦੋਂ ਸਾਲ ਖਤਮ ਹੋ ਜਾਣਾ ਆਂਦੇ ਆਂਦੇ ਬੜਾ ਕੁਝ ਨਿਕਲ ਕੇ ਆ ਜਾਣਾ ਜੀ।
ਹੂੰ
ਅਜੇ ਕੱਲ੍ਹ ਹੀ ਇਹਨਾਂ ਦਾ ਇੱਕ ਕੈਂਡੀਡੇਟ ਜਿਹੜਾ ਸੀਗਾ, ਜਿਹੜਾ ਉੱਤੋਂ ਅਬੋਹਰ ਤੋਂ ਇਲੈਕਸ਼ਨ ਲੜਿਆ ਸੀਗਾ, ਜਿਹਨੂੰ 43,000 ਵੋਟ ਪਈ ਸੀ, ਉਹ ਅਕਾਲੀ ਦਲ 'ਚ ਸ਼ਾਮਲ ਹੋਇਆ ਜੀ।
ਜੀ। ਹੂੰ ਜੀ। ਹੂੰ
ਹੁਣ ਦੇਖੋ ਉਹਨਾਂ ਦਾ ਹਾਲ ਕੀ ਹੋ ਜਾਣਾ। ਸਾਨੂੰ ਆਪਣੇ ਆਪ ਉਹਨਾਂ ਬਿਨਾਂ ਜਲ ਦੇ ਮੱਛਲੀ ਵਾਂਗੂ ਤੜਪਣਾ ਇਹਨਾਂ ਨੇ।
ਹੂੰ ਠੀਕ ਹੈ, ਠੀਕ ਹੈ।
ਤੇ ਆਹ ਹੋਣ ਵਾਲਾ ਹੀ ਹੈ ਜੀ, ਜ਼ਿਆਦਾ ਦੂਰ ਨਹੀਂ ਹੈ ਜੀ ਵਕਤ।
ਚਲੋ ਇੱਕ ਵਾਰੀ ਰਿਐਕਸ਼ਨ ਪਰਮਵੀਰ ਜੀ ਦਾ ਵੀ ਲੈ ਲਈਏ। ਜੀ ਜੀ ਜੀ, ਪਰਮਵੀਰ ਸਿੰਘ ਜੀ, ਪਰਮਵੀਰ ਸਿੰਘ ਜੀ, ਰਿਐਕਸ਼ਨ ਤੁਹਾਡਾ ਪਰਮਵੀਰ ਸਿੰਘ ਜੀ।
ਦੇਖੋ, ਮੈਂ ਪਾਸੀ ਸਾਹਿਬ ਦੀ ਗੱਲ ਦਾ ਜਵਾਬ ਦਵਾਂ। ਦੇਖੋ, ਪਹਿਲੀ ਗੱਲ ਤਾਂ ਇਹ ਹੈ ਪਾਸੀ ਸਾਹਿਬ, ਕਿਸੇ ਪੋਲੀਟੀਕਲ ਪਾਰਟੀ ਜਾਂ ਕਿਸੇ ਬੰਦੇ ਦੇ ਕਹੇ ਕੋਈ ਜ਼ੀਰੋ ਨਹੀਂ ਹੋ ਜਾਂਦਾ।
ਹੂੰ
ਜ਼ੀਰੋ ਤੇ ਹੀਰੋ ਦੇ ਵਿੱਚ ਇੱਕ ਹਾਹੇ ਦਾ ਸਿਰਫ ਫਰਕ ਹੁੰਦਾ, ਤੇ ਉਹ ਹਾਹਾ ਜਿਹੜਾ ਹੁੰਦਾ ਉਹ ਹੁੰਦਾ ਹਾਂ ਦਾ ਨਾਰਾ, ਤੇ ਉਹ ਹਾਂ ਦਾ ਨਾਰਾ ਹੁਣ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਤਰਨ ਤਾਰਨ ਇਲੈਕਸ਼ਨਾਂ 'ਚ ਦਿਖਾਤਾ।
ਹੂੰ
ਜਿਨ੍ਹਾਂ ਨੂੰ ਤੁਸੀਂ 0-0 ਕਹਿੰਦੇ ਸੀ, ਉਹਨਾਂ ਨੇ ਤੁਹਾਡੀ ਰਾਤਾਂ ਦੀ ਨੀਂਦ ਉਡਾਈ ਪਈ ਹੈ।
ਜੀ।
ਜਿੰਨੇ ਝੂਠੇ ਪਰਚੇ, ਜਿੰਨਾ ਤੁਸੀਂ ਬਲ ਪ੍ਰਯੋਗ ShiromaniAkaliDal ਦੇ ਲੀਡਰਾਂ ਦੇ ਲਈ ਕਰ ਰਹੇ ਹੋ, ਚਾਹੇ ਤਰਨ ਤਾਰਨ ਦੀਆਂ ਇਲੈਕਸ਼ਨਾਂ ਹੋਵੇ, ਚਾਹੇ ਇਲੈਕਸ਼ਨਾਂ ਤੋਂ ਬਾਅਦ, ਉਹਦੇ ਤੋਂ ਇਹੀ ਸਾਬਤ ਹੁੰਦਾ ਵੀ ਤੁਹਾਡੇ ਲਈ ਸਾਰਿਆਂ ਨਾਲੋਂ ਵੱਡਾ ਖਤਰਾ, ਜਿਹਨੂੰ ਤੁਸੀਂ ਜ਼ੀਰੋ ਕਹਿੰਦੇ ਸੀ, ਪੰਜਾਬ ਦੇ ਲੋਕਾਂ ਨੇ ਹਾਂ ਦਾ ਨਾਰਾ ਉਹਨਾਂ ਲਈ ਮਾਰਨਾ ਸ਼ੁਰੂ ਕਰਤਾ ਹੈ ਔਰ ਉਹ ਹੀਰੋ ਦੀ ਤਰ੍ਹਾਂ 2027 ਦੇ ਵਿੱਚ ਵਾਪਸ ਆ ਰਹੇ ਨੇ।
ਹੂੰ ਚਲੋ ਠੀਕ ਹੈ, ਠੀਕ ਹੈ, ਜੁੜੇ ਰਹੋ ਕਿਉਂਕਿ ਛੋਟਾ ਸਮਾਂ ਹੋਏਗਾ।
ਧਿਆਨ ਅਕਾਲੀ ਦਲ ਦੇ ਭੰਡੀ ਪ੍ਰਚਾਰ ਲਈ ਕਰਦੇ ਹੋ ਨਾ, ਓਨਾ ਧਿਆਨ ਜੇ ਪੰਜਾਬ ਵੱਲ ਦੇ ਦਿਓ ਤੇ ਪੰਜਾਬ ਦਾ ਕੁਝ ਸਵਰ ਜਾਏ।
ਠੀਕ ਹੈ।
ਅੱਜ ਪੰਜਾਬ ਦੀ ਲਾਅ ਐਂਡ ਆਰਡਰ ਸਿਚੁਏਸ਼ਨ ਦੇਖੋ,
ਜਵਾਬ ਲੈ ਲਓ ਜੀ।
ਚਲੋ ਚਲੋ ਠੀਕ ਹੈ, ਆਨੇ ਆ ਫਿਰ ਆਪਾਂ।
ਸਿਚੁਏਸ਼ਨ ਦੇਖੋ, ਅੱਜ ਅਸੀਂ ਕਿੱਥੇ ਆ ਕੇ ਖੜ ਗਏ ਆ।
ਪਾਸੀ ਸਾਹਿਬ, 27 ਦੇ ਵਿੱਚ ਭਾਜਪਾ, 27 ਦੇ ਵਿੱਚ ਅਕਾਲੀ ਦਲ ਆ ਰਹੇ, ਜ਼ਿਕਰ ਕਰ ਰਹੇ ਆ ਪਰਮਵੀਰ ਸਿੰਘ ਜੀ। ਪਾਸੀ ਸਾਹਿਬ।
ਦੇਖੋ, ਇੱਕ ਤਰਨ ਤਾਰਨ ਚ ਆਜ਼ਾਦ ਗਰੁੱਪ ਜਾਂ ਗੈਂਗਸਟਰ ਦੇ ਸਿਰ ਤੇ ਚੰਦ ਵੋਟਾਂ ਲੈ ਕੇ ਸ਼ਾਇਦ ਭੁੱਲ ਗਏ ਕਿ ਇਹਨਾਂ ਨੂੰ ਆਪਣੀ ਸੀਟ ਛੱਡ ਕੇ ਹਾਥੀ ਤੇ ਚੜ੍ਹਨਾ ਪੈ ਗਿਆ ਸੀ। ਇਹਨਾਂ ਨੇ ਤਾਂ ਆਪਣਾ ਕੈਂਡੀਡੇਟ ਹੀ ਡਿਸਓਨ ਕਰਤਾ ਸੀ।
ਹੂੰ
ਆਹ ਹਾਲੇ ਤਾਜ਼ੀ ਉਹ ਗੱਲ ਹੈ, ਹਾਲੇ ਤਾਂ ਸਾਲ ਹੀ ਹੋਇਆ।
ਹੂੰ
ਸੋ ਕਿੰਨੀਆਂ ਹਾਲਤ ਹੋ ਗਈ ਇਹਨਾਂ ਦੀ, ਤਿੰਨ ਸੀਟਾਂ।
ਇਹਨਾਂ ਕੋਲ ਤਾਂ ਇੰਨੇ ਕੈਂਡੀਡੇਟ ਨੇ ਵੀ ਇਹ ਦੂਜੀ ਪਾਰਟੀਆਂ ਚੋਂ ਲੈ ਕੇ ਆਉਂਦੇ ਆ।
ਯਾਰ ਇੱਕ ਇੰਟਰਪਟ ਨਾ ਕਰਿਆ ਕਰੋ ਪਰਮਵੀਰ ਜੀ। ਜਦੋਂ ਤੁਹਾਡੀ ਹੁਣ ਮੈਂ ਚੱਜ ਪੋਲ ਖੋਲਣ
ਕੈਂਡੀਡੇਟ ਇਹਨਾਂ ਨੇ ਬਚਾ ਕੇ ਰੱਖੇ ਆ 2027 ਵਾਸਤੇ।
ਹੂੰ ਹੂੰ
ਲੱਗਿਆ, ਹੁਣ ਤੁਸੀਂ ਭੱਜਣ ਲੱਗੇ। ਇਹਨਾਂ ਨੂੰ ਪੁੱਛੋ ਕਿ ਕਿੰਨੀ ਵਾਰੀ ਜ਼ਮਾਨਤ ਜ਼ਬਤ ਹੋ ਗਈ ਇਹਨਾਂ ਦੀ ਜਿਮਨੀ ਚੋਣਾਂ 'ਚ, ਇਹਨਾਂ ਦਾ ਹਾਲਤ ਕੀ ਰਹੀ ਹੈ।
ਹੂੰ
ਉਹ ਤੁਸੀਂ ਦੱਸੋ, ਤੁਹਾਡੇ ਕਿੰਨਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਪੂਰੇ ਹਿੰਦੁਸਤਾਨ 'ਚ?
ਤਿੰਨ ਸੀਟਾਂ ਤੋਂ ਵੀ ਪੂਰੇ ਨਹੀਂ ਰਹੇ, ਢਾਈ ਕੁ ਰਹਿ ਗਏ, ਪਤਾ ਨਹੀਂ ਸਵਾ ਕੁ ਦੋ ਰਹਿ ਗਏ ਕਿ ਡੇਢ ਕੁ ਰਹਿ ਗਏ। ਸੋ ਇਹ 27 ਦੇ ਸੁਪਨੇ ਤਾਂ ਬੀਜੇਪੀ, ਸੁਣ ਲਓ ਯਾਰ ਇੱਕ ਮਿੰਟ, ਇੱਕ ਤਾਂ ਇਹਨਾਂ ਨੂੰ ਬੰਦ ਕਰਾਓ ਜੀ,
ਪੰਜਾਬੀਆਂ ਨੂੰ ਝੂਠ ਬੋਲ ਕੇ, ਗੱਪਾਂ ਮਾਰ ਕੇ, ਲਾਰੇ ਲਾ ਕੇ ਤੁਸੀਂ ਆ ਗਏ।
ਚਲੋ ਇੱਕ ਵਾਰੀ ਪਰਮਵੀਰ ਜੀ, ਇੱਕ ਵਾਰੀ ਲੈ ਲਈਏ, ਪਹਿਲੇ ਰਿਐਕਸ਼ਨ ਲੈ ਲਈਏ ਜੀ।
ਇਹਨਾਂ ਦੀ ਇਹ ਆਦਤ ਹੀ ਨਹੀਂ ਜਾਂਦੀ, ਇਹਨਾਂ ਦੀ ਆਦਤ ਹੀ ਨਹੀਂ ਜਾਂਦੀ ਵੀ ਇਹ ਜੱਦੀ ਪੁਸ਼ਤੀ ਸਮਝਣ ਲੱਗ ਜਾਂਦੇ ਆ ਹਰ ਚੀਜ਼ ਨੂੰ ਆਪਣਾ।
ਜੀ ਜੀ, ਪਾਸਾ ਬੋਲੋ, ਤੁਸੀਂ ਬੋਲੋ, ਬੋਲੋ ਪਾਸਾ ਜੀ।
ਪਹਿਲੀ ਚੀਜ਼। ਦੂਜੀ ਚੀਜ਼ ਮੈਂ ਇਹਨਾਂ ਨੂੰ ਦੱਸਦਾ ਵੀ ਇਹ ਤਾਂ ਇੰਨੀ ਜਲਦੀ ਤਾਂ ਐਵਰੈਸਟ ਤੋਂ ਥੱਲੇ ਬੰਦਾ ਨਹੀਂ ਆਉਂਦਾ ਜਿੰਨਾ ਅਕਾਲੀ ਦਲ ਦਾ ਗ੍ਰਾਫ ਥੱਲੇ ਆ ਰਿਹਾ।
ਜੀ
ਦੂਜੀ ਤੀਜੀ ਚੀਜ਼ ਸੁਣ ਲਓ, ਆਪਣੀ ਕੈਂਡੀਡੇਟ ਛੱਡ ਕੇ ਭੱਜੇ ਹੋ, ਹਾਥੀ ਤੇ ਚੜੇ ਹੋ, ਹਾਲੇ ਤਾਂ ਸਾਲ ਹੀ ਹੋਇਆ।
ਜੀ। ਹੂੰ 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 ਹੂੰ
ਚੌਥੀ ਚੀਜ਼ ਸੁਣ ਲਓ, ਭਾਜਪਾ ਬਾਰੇ ਤਾਂ ਸੋਈ ਸਾਹਿਬ ਤੁਹਾਡੇ ਕੈਪਟਨ ਅਮਰਿੰਦਰ ਸਿੰਘ ਨੇ ਹੀ ਕਲੀਅਰ ਕਰਤਾ ਵੀ 37 ਤੱਕ ਤਾਂ ਸੁਪਨੇ ਭੁੱਲ ਜਾਓ ਤੁਸੀਂ।
ਹੂੰ ਹੂੰ
ਆ ਤੁਹਾਡੇ ਹੁਣ ਤੁਸੀਂ ਦੱਸ ਦਿਓ ਵੀ ਤੁਸੀਂ ਸਹੀ ਹੋ, ਕੈਪਟਨ ਅਮਰਿੰਦਰ ਸਿੰਘ ਸਹੀ ਹੈ। ਤੀਕਸ਼ਣ ਸੂਦ ਜੋ ਕਹਿੰਦਾ ਅਕਾਲੀ ਦਲ ਨਾਲ ਸਮਝੌਤਾ ਨਹੀਂ ਕਰਨਾ, ਕੁਲਦੀਪ ਧਾਲੀਵਾਲ ਜੋ ਕਹਿੰਦੇ ਅਕਾਲੀ ਦਲ ਨਾਲ ਸਮਝੌਤਾ ਨਹੀਂ ਕਰਨਾ, ਉਹ ਸਹੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਸਹੀ ਹੈ?
ਜੀ। ਹੂੰ
ਇਹਨਾਂ ਦੇ ਆਪਣੇ ਤਾਂ ਹਾਲਤ ਦੇਖ ਲਓ, ਝੱਗੇ ਇਹਨਾਂ ਦੇ ਫਟੇ ਹੋਏ ਆ, ਲੋਕਾਂ ਨੇ ਇਹਨਾਂ ਦੀ ਹਾਲਤ ਦੇਖੀ ਹੋਈ ਆ, ਇੱਕ ਦੂਜੇ ਦੀਆਂ ਟੰਗਾਂ ਖਿੱਚਦੇ ਆ, ਇਹ ਸੁਪਨੇ ਆ ਰਹੇ ਆ 27 ਦੇ ਮੁੰਗੇਰੀ ਲਾਲ ਦੇ ਹਸੀਨ ਸੁਪਨੇ।
ਹੂੰ। ਚਲੋ ਰੁਕਿਓ ਹੁਣ, ਠੀਕ ਹੈ, ਸੋਈ ਸਾਹਿਬ ਤੋਂ ਰਿਐਕਸ਼ਨ ਲੈ ਲਵਾਂਗੇ। ਠੀਕ ਹੈ ਪਾਸਾ ਸਾਹਿਬ। ਹੂੰ। ਚਲੋ ਮੰਗੇਰੀ ਲਾਲ ਸੀਨ ਸੁਪਨੇ ਦੀ ਗੱਲ ਕਰ ਰਹੇ, ਠੀਕ ਹੈ, ਰੁਕ ਜਾਓ ਹੁਣ ਪਾਸਾ ਸਾਹਿਬ।
ਇਹ ਨਾ ਇਹਨਾਂ ਦੇ ਸੁਪਨੇ ਪੂਰੇ ਹੋਣੇ ਆ, ਨਾ ਇਹਨਾਂ ਨੂੰ ਵੋਟਾਂ ਪਾਣੀਆਂ ਲੋਕਾਂ ਨੇ, ਕਿਉਂਕਿ ਪਹਿਲਾਂ ਇਹਨਾਂ ਦਾ ਲੁੱਟਾ ਨਿਜ਼ਾਮ ਦੇਖ ਚੁੱਕੇ ਆ।
ਠੀਕ ਹੈ ਜੀ ਜੀ, ਠੀਕ ਹੈ ਪਾਸਾ ਸਾਹਿਬ। ਕਮਲ ਜੀ, ਸੋਈ ਜੀ, ਮੰਗੇਰੀ ਲਾਲ ਕੇ ਸੀਨ ਸੁਪਨੇ ਦਾ ਜ਼ਿਕਰ ਵੀ ਹੋਣ ਲੱਗ ਪਿਆ।
ਦੇਖੋ,
ਸੋਈ ਸਾਹਿਬ
ਮੈਂ ਨਾ ਇਹਨਾਂ ਦੇ ਜਿਹੜੇ ਸੁਪਰੀਮੋ ਨੇ ਜਾਂ ਸੁਪਰ ਸੀਐਮ ਨੇ, ਆਹੋ ਹੀ ਗੱਲਾਂ ਦਿੱਲੀ 'ਚ ਵੀ ਕਹਿੰਦੇ ਸੀਗੇ।
ਜੀ। ਹੂੰ ਜੀ।
ਦਿੱਲੀ 'ਚ ਕਹਿੰਦੇ ਸੀਗੇ ਜੇ ਸਾਡੀ ਸਰਕਾਰ ਨਾ ਆਈ ਤੇ ਹਮ ਰਾਜਨੀਤੀ ਛੋੜ ਦੇਂਗੇ।
ਹੂੰ ਹੂੰ ਹੂੰ
ਛੱਡਤੀ ਰਾਜਨੀਤੀ। ਉਹ ਪੰਜਾਬ 'ਚ ਆ ਕੇ ਸੁਪਰ ਸੀਐਮ ਬਣ ਕੇ ਬੈਠੇ ਨੇ। ਉਹਨਾਂ ਨੇ ਜਿਹੜੇ ਵਿਭਾਗ ਨੇ ਨਾ ਜੀ ਪੰਜਾਬ ਦੇ, ਤੁਹਾਨੂੰ ਮੈਂ ਦੱਸ ਦਿੰਦਾ ਕਿਹੜੇ
ਜੀ ਜੀ
2 ਮਿੰਟ
ਬੰਦੇ ਕੋਲ ਕਿਹੜਾ ਵਿਭਾਗ ਹੈ। ਜਿਹੜੇ ਬੰਦੇ ਉੱਥੇ ਜੇਲ੍ਹਾਂ ਕੱਟ ਕੇ ਆਏ ਨੇ ਨਾ ਜੀ
ਕਰਤੇ ਚੱਲੀ।
ਜੀ।
ਕਰਪਸ਼ਨ ਦੇ ਕੇਸਾਂ ਦੇ ਵਿੱਚ, ਚਾਹੇ ਸਤਿੰਦਰ ਜੈਨ ਹੋਵੇ, ਮਨੀਸ਼ ਸਿਸੋਦੀਆ ਹੋਵੇ, ਅਰਵਿੰਦ ਕੇਜਰੀਵਾਲ ਹੋਵੇ, ਸੰਜੇ ਸਿੰਘ ਹੋਵੇ, ਉਹਨਾਂ ਸਾਰਿਆਂ ਨੂੰ ਇਹਨਾਂ ਨੇ ਪੰਜਾਬ ਦੇ ਵਿਭਾਗ ਵੰਡਤੇ ਵੀ ਆਹ ਤੇਰੇ ਕੋ, ਆ ਤੇਰੇ ਕੋ, ਤੇਰੇ ਕੋ। ਉਹ ਜਿਹੜੀ ਸ਼ੀਸ਼ ਮਹਿਲ ਵਾਲੀ ਕੋਠੀ ਸੀਗੀ, ਉਹ ਕੋਠੀ ਨੰਬਰ 43 ਤੁਸੀਂ ਸ਼ਾਇਦ ਵੇਖ ਕੇ ਆਏ ਹੋਵੋਗੇ, ਉਹ ਵੀ ਬੜੀ ਅੱਜਕੱਲ੍ਹ ਚਰਚਾ ਦੇ ਵਿੱਚ ਆਈ ਹੋਈ ਹੈ। ਤੇ ਜੇ ਦਿੱਲੀ ਦੇ ਲੋਕਾਂ ਨੇ ਪਹਿਲੀ ਵਾਰੀ ਦਿੱਤੀਆਂ 67 ਸੀਟਾਂ, ਦੂਜੀ ਵਾਰੀ 62, ਤੀਜੀ ਵਾਰੀ ਕੱਢ ਕੇ ਦਿੱਲੀ ਤੋਂ ਵੀ ਕੱਢ ਕੇ ਬਾਹਰ ਮਾਰਿਆ ਕਿ ਅਸੀਂ ਆਪ ਦਾ ਦਿੱਲੀ ਚੋਂ ਕੱਢ ਕੇ ਬਾਹਰ ਮਾਰਤੀ।
ਹੂੰ
ਉਹ ਹੁਣ ਪੰਜਾਬ 'ਚ ਵੀ ਇਹਨਾਂ ਦਾ ਹਾਲ ਹੋਣਾ ਕਿ ਪੰਜਾਬ 'ਚ ਵੀ ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹਨਾਂ ਨੇ 4.5 ਲੱਖ ਕਰੋੜ ਦਾ ਕਰਜ਼ਾ ਪੰਜਾਬੀਆਂ ਦੇ ਉੱਪਰ ਚੜਾ ਦਿੱਤਾ। ਇਹ ਤੇ ਅਜੇ ਤੱਕ ਇਹਨਾਂ ਨੇ ਲਾਈ ਨਹੀਂ। ਪਾਸੀ ਸਾਹਿਬ ਬਹੁਤ ਜ਼ਿਆਦਾ ਸਿਆਣੇ ਨੇ, ਵਕੀਲ ਵੀ ਨੇ, ਇਹਨਾਂ ਨੂੰ ਪਤਾ ਹੋਣਾ ਪਾਸੀ ਸਾਹਿਬ ਨੂੰ ਕਿ ਜਿਹੜੇ ਬੰਦੇ ਨੂੰ ਆ ਤਰਨ ਤਾਰਨ ਦੀ ਗੱਲ ਕਰਦਾ, ਜਿਹੜੇ ਬੰਦੇ ਨੂੰ ਆ ਪਾਣੀ ਪੀ ਪੀ ਕੇ ਕਹਿੰਦੇ ਸੀਗੇ ਨਸ਼ਿਆਂ ਦਾ ਸੁਦਾਗਰ, ਉਹ ਬੰਦੇ ਨੂੰ ਟਿਕਟ ਦੇ ਕੇ ਇਹਨਾਂ ਨੇ ਜਿਤਾਇਆ ਸੀ।
ਚਲੋ ਠੀਕ ਹੈ, ਰੁਕਿਓ, ਫਿਰ ਲੈ ਲਈਏ ਰਿਐਕਸ਼ਨ ਲੈ ਲਈਏ।
ਬੰਦੇ ਦੇ ਖਿਲਾਫ ਤੁਸੀਂ ਭਗਵੰਤ ਮਾਨ, ਕੇਜਰੀਵਾਲ ਸਾਰੇ ਆ ਕੇ ਕਹਿੰਦੇ ਸੀਗੇ ਜੀ ਆ ਜਿਹੜਾ ਬੰਦਾ ਨਾ ਜੀ ਆ ਨਸ਼ਿਆਂ ਦਾ ਸੁਦਾਗਰ ਆ।
ਚਲੋ ਠੀਕ ਹੈ ਸੋਈ ਸਾਹਿਬ।
ਹੁਣ ਇਹਨਾਂ ਨਸ਼ਿਆਂ ਦਾ ਸੁਦਾਗਰ ਕਿੱਦਾਂ ਬਣ ਗਿਆ ਜੀ ਉਹ ਸਹੀ?
ਜੀ
6-6 ਜਿਨ੍ਹਾਂ ਦੇ ਮੰਤਰੀ ਨੂੰ ਰਿਜ਼ਾਈਨ ਕਰਨਾ ਪਿਆ ਹੋਵੇ ਕਰਪਸ਼ਨ ਦੇ ਕੇਸ 'ਚ ਚੱਲਦੀ ਸਰਕਾਰ 'ਚ, ਦੂਜੇ ਫਲੋਰ ਤੇ ਮੁੱਖ
ਚਲੋ ਠੀਕ ਹੈ ਸੋਈ ਸਾਹਿਬ, ਸਮਾਂ ਨਿਰਧਾਰਤ ਕਿਉਂਕਿ ਪਾਸੀ ਸਾਹਿਬ, ਸੋਈ ਸਾਹਿਬ ਜ਼ਿਕਰ ਕਰ ਰਹੇ ਜੋ ਦਿੱਲੀ ਦੇ ਵਿੱਚ ਹੋਇਆ, ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਨਾਲ 27 ਚ ਉਹੀ ਹੋਣਾ। ਠੀਕ ਹੈ ਸੋਈ ਸਾਹਿਬ, ਮੈਨੂੰ ਰਿਐਕਸ਼ਨ ਲੈ ਲੈਣ ਦਿਓ।
ਦਿੱਲੀ ਨੂੰ ਭੇਜਣ ਦੇ ਨੇ ਤੇ ਪੰਜਾਬ ਦੇ ਲੋਕ ਇਸ ਵਕਤ ਤੇ ਸਰਕਾਰੀ ਚੋਣ ਜਿਹੜੀ ਤੁਸੀਂ ਲੜ ਲਈ ਤਰਨਤਾਰਨ ਤੇ ਜਾਂ ਹੋਰ ਜਿਹੜੀਆਂ ਜਿਮਨੀ ਚੋਣਾਂ ਲੜ ਲਈਆਂ, ਜਦੋਂ ਆਣੀ ਹੈ 27 ਦੀ ਚੋਣ, ਉਹ ਨੈਸ਼ਨਲ ਇਲੈਕਸ਼ਨ ਕਮਿਸ਼ਨ ਦੇ ਅੰਡਰ 'ਚ ਹੋਣੀ ਹੈ, ਫਿਰ ਵੇਖ ਲਿਓ ਤੁਹਾਡਾ।
ਠੀਕ ਹੈ। ਚਲੋ ਠੀਕ ਹੈ, ਉਸੀ ਸਵਾਲ ਤੇ ਆ ਰਿਹਾ।
ਤੁਸੀਂ ਉਦਾਂ ਵੀ ਆਲਰੇਡੀ ਵੀ 54 MLA ਜਿਹੜੇ ਤੁਹਾਡੇ।
ਠੀਕ ਹੈ, ਪਾਸੀ ਸਾਹਿਬ ਰਿਐਕਸ਼ਨ ਚਾਹੀਦਾ। ਪਾਸੀ ਸਾਹਿਬ ਜ਼ਿਕਰ ਕਰ ਰਹੇ ਇਸ ਵਿਸ਼ੇ ਨੂੰ ਲੈ ਕੇ ਜਿਹੜਾ ਦਿੱਲੀ ਦੇ ਵਿੱਚ ਹਾਲ ਹੋਇਆ ਆਮ ਆਦਮੀ ਪਾਰਟੀ ਦਾ, 27 ਦੇ ਵਿੱਚ ਪੰਜਾਬ ਦਾ ਹੋਣਾ ਹੈ। ਪਾਸੀ ਸਾਹਿਬ ਰਿਐਕਸ਼ਨ।
ਇਹਨਾਂ ਨੂੰ ਕਹੋ ਪਹਿਲਾਂ ਬੰਦ ਕਰਨ, ਚੀਕਣਾ ਬੰਦ ਕਰਨ, ਤੇ ਚੀਕਾਂ ਹਾਲੇ ਤੱਕ ਨਹੀਂ ਬੰਦ ਹੋ ਰਹੀਆਂ।
ਸੋਈ ਸਾਹਿਬ ਬੇਨਤੀ ਰਹੇਗੀ, ਹੁਣ ਸਮਾਂ ਦੇ ਦਿੱਤਾ ਸੋਈ ਸਾਹਿਬ ਮੇਰੀ ਬੇਨਤੀ ਰਹੇਗੀ, ਕੋਈ ਰਿਐਕਸ਼ਨ ਲੈ ਲਈਏ ਇਹਨਾਂ ਦਾ। ਸੋਈ ਸਾਹਿਬ ਮੇਰੀ ਬੇਨਤੀ ਰਹੇਗੀ ਤੁਹਾਨੂੰ, ਇੱਕ ਵਾਰੀ ਰਿਐਕਸ਼ਨ ਲੈ ਲਈਏ, ਤੁਹਾਨੂੰ ਸਮਾਂ ਦਿੱਤਾ ਮੈਂ। ਸੋਈ ਸਾਹਿਬ, ਪਾਸੀ ਜੀ ਬੋਲੋ।
ਹਾਂ ਜੀ, ਦੇਖੋ ਪਹਿਲੀ ਗੱਲ ਤਾਂ ਇਹ ਹੈ ਕਿ ਦਿੱਲੀ ਦੇ ਵਿੱਚ 3 ਵਾਰੀ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ, ਉਸ ਤੋਂ ਬਾਅਦ ਭਾਜਪਾ ਨੇ ਪੂਰਾ ਜ਼ੋਰ ਲਾਇਆ, Bhajpa, Bhajpa police, Bhajpa election commission, ਉਸ ਤੋਂ ਬਾਵਜੂਦ ਵੀ ਅੱਜ ਆਮ ਆਦਮੀ ਪਾਰਟੀ ਉੱਥੇ ਵਿਰੋਧੀ ਧਿਰ ਦੇ ਵਿੱਚ ਹੈ। ਇਹ ਲੋਕਤੰਤਰ ਦੀ ਖੂਬਸੂਰਤੀ ਹੈ ਕਿ ਕਦੇ ਕੋਈ ਸੱਤਾ ਪਕਸ਼ 'ਚ ਹੁੰਦਾ ਹੈ, ਕਦੇ ਉਹ ਵਿਰੋਧੀ ਧਿਰ 'ਚ ਆ ਜਾਂਦਾ ਹੈ। ਭਾਜਪਾ ਤਾਂ ਨਾ 3 'ਚ, ਨਾ 13 'ਚ, ਨਾ ਪਲੇਰਾਂ 'ਚ, ਨਾ ਸਪੇਰਾਂ 'ਚ, ਨਾ ਸੱਤਾ 'ਚ, ਨਾ ਵਿਰੋਧੀ ਧਿਰ 'ਚ। ਇਹ ਸੁਪਨੇ ਦੇਖੋ ਕਿੱਡੇ ਕਿੱਡੇ ਲੈ ਰਹੇ ਆ। ਇਹਨਾਂ ਦੇ ਹੀ ਕੈਂਡੀਡੇਟ ਹੈ, ਇਹਨਾਂ ਦੇ ਹੀ ਜਿਹੜੇ ਜਿਨ੍ਹਾਂ ਨੂੰ ਇਹਨਾਂ ਚੀਫ ਮਿਨਿਸਟਰ ਬਣਾਉਣ ਦੇ ਸੁਪਨੇ ਦਿਖਾਏ ਸੀ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਨਾਲ ਲੈ ਕੇ, ਉਹ ਤਾਂ ਕਹਿ ਰਹੇ ਆ ਤੁਸੀਂ 2037 ਤੱਕ ਭੁੱਲ ਹੀ ਜਾਓ ਵੀ ਜੇ ਤੁਸੀਂ ਭਾਜਪਾ ਕਿਤੇ ਆ ਵੀ ਸਕਦੀ ਹੈ। ਇਸੇ ਲਈ ਕਹਿ ਰਹੇ ਨਾ ਅਕਾਲੀ ਦਲ ਨਾਲ ਗੱਠਜੋੜ ਕਰ ਲਓ। ਤੁਸੀਂ ਇੱਕ ਚੀਜ਼ ਨੋਟ ਕਰੋ, ਤੁਹਾਡਾ ਬਹੁਤ ਸੋਹਣਾ ਕਨਸੈਪਟ ਸੀਗਾ, ਚੀਮਾ ਜੀ ਨੇ ਬੜੀ ਵਧੀਆ ਗੱਲ ਕੀਤੀ, ਇਹਨਾਂ ਦੇ ਪਿਛਲੇ ਸਾਰੇ ਸਿਸਟਮ ਦੱਸਦੇ ਵੀ ਕਿੱਦਾਂ ਰਲ ਮਿਲ ਕੇ ਖੇਲਦੇ ਰਹੇ ਆ। ਇੱਕ ਇੱਕ ਚੀਜ਼ ਉਹਨਾਂ ਨੇ ਕਲੀਅਰ ਕਰਤੀ। ਗੱਲ ਇਹ ਸੀ ਵੀ ਕਿਆ ਭਾਜਪਾ ਔਰ ਅਕਾਲੀ ਦਲ ਗੱਠਜੋੜ ਕਰੇਗੀ ਜਾਂ ਨਹੀਂ, ਬੇਸਿਕ ਕੁਐਸਚਨ ਇਹ ਸੀ। ਦੋਨੋਂ ਬੁਲਾਰਿਆਂ ਚੋਂ ਕਿਸੇ 'ਚ ਹਿੰਮਤ ਹੈ ਕਹਿਣ ਦੀ ਵੀ ਕਰਾਂਗੇ ਕਿ ਨਹੀਂ ਕਰਾਂਗੇ?
ਦੋਨੋਂ ਬੁਲਾਰੇ ਕੀ ਕਰ ਰਹੇ ਹੈ? ਕਦੇ ਦਿੱਲੀ ਨੂੰ ਭੱਜ ਰਹੇ ਹੈ, ਕਦੇ ਸਿਸੋਦੀਆ ਜੀ ਨੂੰ ਭੱਜ ਰਹੇ ਹੈ, ਕਦੇ ਕੇਜਰੀਵਾਲ ਜੀ ਨੂੰ ਭੱਜ ਰਹੇ ਹੈ। ਇਹੀ ਇਹਨਾਂ ਦੀ ਹਾਲਤ ਦਿਖਾ ਰਿਹਾ ਕਿ 0 + 0 = 0, 0 × 0 = 0। ਲੋਕ ਇਹਨਾਂ ਦਾ ਜਦੋਂ ਅਕਾਲੀ ਭਾਜਪਾ ਦਾ ਪਹਿਲਾ ਨਿਜ਼ਾਮ ਦੇਖ ਚੁੱਕੇ ਆ ਕਿ ਇਹਨਾਂ ਨੇ ਕੀ ਕੀਤਾ, ਗੈਂਗਸਟਰਵਾਦ ਪੈਦਾ ਕੀਤਾ, ਨਸ਼ੇ ਲਿਆਂਦੇ, ਪੰਜਾਬ ਦੀ ਬਰਬਾਦੀ ਕੀਤੀ।
ਠੀਕ ਹੈ। ਇਹ ਚਲੋ ਇੱਕ ਵਾਰੀ ਰਿਐਕਸ਼ਨ ਲੈ ਲਈਏ, ShiromaniAkaliDal ਤੋਂ ਵੀ ਲੈ ਲਈਏ ਰਿਐਕਸ਼ਨ।
ਜਦੋਂ ਇਹ ਦੋਨੋਂ ਪਾਰਟੀਆਂ ਸੱਤਾ ਸੀ ਪੰਜਾਬ ਦੇ, ਇੱਕ ਮਿੰਟ ਸਰ ਪਲੀਜ਼, ਮੈਂ ਕਿਉਂਕਿ ਮੈਨੂੰ ਨਾ ਕੋਰਟ 'ਚ ਜਾਣਾ ਹੈ, ਫਿਰ ਮੈਨੂੰ 10 ਮਿੰਟ ਲੈ ਲੈਣ ਦਿਓ। ਉਸ ਤੋਂ ਬਾਅਦ ਇਹਨਾਂ ਤੋਂ ਜਿੰਨਾ ਮਰਜ਼ੀ, ਕਿਉਂਕਿ ਇਹਨਾਂ ਨੇ ਬਾਅਦ 'ਚ ਰੌਲਾ ਹੀ ਪਾਣਾ, ਮੇਰੇ ਭਰਾਵਾਂ ਨੇ ਬੋਲਣ ਦਾ ਦੇਣਾ ਨਹੀਂ ਫਿਰ।
ਜੀ ਪਾਸ ਸਾਹਿਬ, ਠੀਕ ਹੈ, ਪਾਸ ਸਾਹਿਬ, ਠੀਕ ਹੈ, ਠੀਕ ਹੈ, ਲਓ
ਸੁਣ ਲਓ, ਮੈਂ ਇੱਕ ਗੱਲ ਕਹਿ ਰਿਹਾ ਕਿ ਜਦੋਂ ਇਹਨਾਂ ਦੀ ਸੱਤਾ ਸੀਗੀ 2014 ਤੋਂ 2021 ਤੱਕ, ਆ ਜਿਹੜਾ ਕਹਿ ਰਹੇ ਨਾ ਅਸੀਂ ਕੁਰਬਾਨੀ ਦੇ ਕੇ ਹਰਸਿਮਰਤ ਕੌਰ ਬਾਦਲ ਬਾਹਰ ਆ ਗਏ, ਉਹ ਨਹੀਂ ਭਾਈ, ਤੁਸੀਂ ਤਾਂ ਤਿੰਨ ਕਾਨੂੰਨ ਸਮਝਾਉਣ ਲੱਗ ਗਏ ਸੀ ਲੋਕਾਂ ਨੂੰ ਕਿ ਚੰਗੇ ਐ, ਕਿਸਾਨਾਂ ਨੂੰ ਸਮਝ ਨਹੀਂ ਆ ਰਹੇ।
ਜੀ। ਜੀ ਜੀ ਹੂੰ ਹੂੰ
ਉਹ ਤਾਂ ਜਦ ਪੰਜਾਬ ਦੇ ਲੋਕਾਂ ਦਾ ਰੁਖ ਦੇਖਿਆ ਫਿਰ ਭੱਜੇ।
ਹੂੰ ਠੀਕ ਹੈ
ਦੂਜੀ ਚੀਜ਼, 14 ਤੋਂ 21 ਤੱਕ ਤਾਂ ਤੁਸੀਂ ਇਕੱਠੇ ਸੱਤਾ 'ਚ ਰਹੇ, ਉਸ ਤੋਂ ਪਹਿਲਾਂ ਵਾਜਪੇਈ ਸਾਹਿਬ ਦੇ ਸਾਥ ਇਕੱਠੇ ਸੱਤਾ 'ਚ ਰਹੇ।
ਜੀ ਜੀ ਜੀ।
ਕਿਹੜਾ ਪੰਜਾਬ ਦਾ ਮਸਲਾ ਅਕਾਲੀ ਭਾਜਪਾ ਨੇ ਪੰਜਾਬ ਦੇ ਹੱਕ 'ਚ ਹੱਲ ਕਰਾਤਾ? ਚੰਡੀਗੜ੍ਹ ਦਵਾਤਾ ਜਾਂ ਪਾਣੀਆਂ ਦਾ ਮਸਲਾ ਹੱਲ ਕਰਾਤਾ?
ਚਲੋ ਹੁਣ ਠੀਕ ਆ, ਪੁੱਛ ਲੈਣ ਤੋਂ ਮੈਨੂੰ ਪਾਸ ਸਾਹਿਬ, ਕਿਉਂਕਿ ਸਮਾਂ ਮੇਰੇ ਕੋਲ ਲਿਮਟਿਡ ਜਿਹਾ।
ਉਦੋਂ ਤਾਂ ਆਪਣੀਆਂ ਸੱਤਾ ਦੀ ਕੁਰਸੀਆਂ ਦੇਖਦੇ ਰਹੇ ਤੁਸੀਂ, ਉਦੋਂ ਤਾਂ ਪੰਜਾਬ ਦੇ ਹਿੱਤਾਂ ਨੂੰ ਵੇਚ ਕੇ ਆਪਣੀਆਂ ਜਾਇਦਾਦਾਂ ਬਣਾਉਂਦੇ ਰਹੇ ਤੁਸੀਂ।
ਠੀਕ ਹੈ ਤੁਸੀਂ ਜੀ ਜੀ
ਅੱਜ ਤੁਸੀਂ ਗੱਲਾਂ ਕਰ ਰਹੇ ਹੋ ਪੰਜਾਬ ਦੇ ਹਿੱਤਾਂ ਦੀ, ਨਹੀਂ, ਇਹ ਪੰਜਾਬ ਦੇ ਹਿੱਤਾਂ ਲਈ ਨਹੀਂ, ਵੱਧ ਸੀਟਾਂ ਦੀ ਡਰਾਮੇਬਾਜ਼ੀ ਕਰਦੇ।
ਠੀਕ ਹੈ, ਠੀਕ ਹੈ। ਪਰਮਵੀਰ ਜੀ, ਰਿਐਕਸ਼ਨ ਚਾਹੀਦਾ ਮੈਨੂੰ ਤੁਹਾਡੇ ਤੋਂ। ਪਰਮਵੀਰ ਸਿੰਘ ਜੀ, ਤੁਹਾਡੇ ਤੋਂ ਰਿਐਕਸ਼ਨ ਚਾਹੀਦਾ। ਪਾਸ ਸਾਹਿਬ, ਠੀਕ ਹੈ, ਮਿਹਰਬਾਨੀ। ਪਰਮਵੀਰ ਸਿੰਘ ਜੀ, ਰਿਐਕਸ਼ਨ ਦੇ ਦਿਓ। ਜ਼ਿਕਰ ਕਰ ਰਹੇ ਅਕਾਲੀ ਭਾਜਪਾ ਸਰਕਾਰ ਜਦੋਂ ਗੱਠਜੋੜ ਸੀਗਾ ਕੁਝ ਨਹੀਂ ਕੀਤਾ, ਪੰਜਾਬ ਦੇ ਹੱਕ ਦੀ ਗੱਲ ਨਹੀਂ ਕੀਤੀ, ਚੰਡੀਗੜ੍ਹ ਦਾ ਮਸਲਾ ਵੀ ਜ਼ਿਕਰ ਕਰਤਾ, ਪਾਣੀ ਦੇ ਮਸਲੇ ਦਾ ਵੀ ਜ਼ਿਕਰ ਕਰਤਾ ਪਾਸੀ ਸਾਹਿਬ ਨੇ। ਪਰਮਵੀਰ ਸਿੰਘ ਜੀ।
ਮੈਂ ਕਹਿੰਦਾ 70 ਸਾਲਾਂ ਦੇ ਵਿੱਚ ਤਾਂ ਪੰਜਾਬ ਦੇ ਵਿੱਚ ਲੋਕੀ ਕੱਚੀਆਂ ਸੜਕਾਂ ਤੇ ਤੁਰਦੇ ਸੀ।
ਹੂੰ ਜੀ
ਇਹ ਤਾਂ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਆ ਕੇ ਇੱਥੇ ਫਲਾਈਓਵਰ ਬਣਾਏ ਨੇ, 4 ਲੇਨ ਸੜਕਾਂ ਬਣਾਈਆਂ।
ਹੂੰ ਹੂੰ
ਉਹ 16 ਹਸਪਤਾਲ ਸੀ, ਉਹ ਪਤਾ ਨਹੀਂ ਕਿਹੜੀ ਇਹਨਾਂ ਨੇ ਨਵੀਂ ਕੰਸਟਰਕਸ਼ਨ ਕੀਤੀ ਹੈ। ਸਿਰਫ ਇਹਨਾਂ ਨੂੰ ਦਿਖਦੇ ਆ, ਪੰਜਾਬ ਦੇ ਲੋਕਾਂ ਨੂੰ ਨਾ 16 ਹਸਪਤਾਲ ਦਿਖਦੇ ਨੇ, ਨਾ ਇਹਨਾਂ ਨੇ ਜਿਹੜੇ ਕਾਲਜ ਬਣਾਏ ਨੇ ਉਹ ਦਿਖਦੇ ਨੇ, ਨਾ ਨਵੇਂ ਸਕੂਲ ਬਣਾਏ ਨੇ ਉਹ ਦਿਖਦੇ ਨੇ।
ਜੀ ਜੀ ਹੂੰ ਹੂੰ
ਟੀਚਰ ਸੜਕਾਂ ਤੇ ਨੇ, PRTC ਦੇ ਮੁਲਾਜ਼ਮ ਸੜਕਾਂ ਤੇ ਨੇ, ਅੱਜ ਪੰਜਾਬ ਦਾ ਨੌਜਵਾਨ ਸੜਕਾਂ ਤੇ ਹੈ।
ਜੀ
ਪਤਾ ਨਹੀਂ ਇਹਨਾਂ ਨੇ ਕਿਹੜੀ ਇਹ ਜਿਹਾ ਕਰਿਸ਼ਮਾਈ ਕੰਮ ਕੀਤਾ ਜਿਹੜਾ ਪੰਜਾਬ ਦੇ ਲੋਕਾਂ ਨੂੰ ਨਹੀਂ ਦਿਖਦਾ, ਸਿਰਫ ਇਹਨਾਂ ਨੂੰ ਦਿਖਦਾ।
ਜੀ ਠੀਕ ਹੈ, ਠੀਕ ਹੈ ਜੀ
ਔਰ ਦੂਜੀ ਜੇ ਇਹਨਾਂ ਨੇ ਇੰਨੇ ਕੰਮ ਕੀਤੇ ਹੁੰਦੇ ਨਾ ਤੇ ਅੱਜ ਇਹਨਾਂ ਦਾ ਕਾਡਰ ਨਾ ਭੱਜਦਾ, ਅੱਜ ਇਹਨਾਂ ਨੂੰ ਬਾਈ ਇਲੈਕਸ਼ਨਾਂ ਲਈ ਦੂਜੀਆਂ ਪਾਰਟੀਆਂ ਚੋਂ ਲੀਡਰ ਲਿਆ ਕੇ ਨਾ ਲੜਾਣੇ ਪੈਂਦੇ।
ਜੀ ਜੀ। ਚਲੋ ਠੀਕ ਹੈ ਪਰਮਵੀਰ ਸਿੰਘ ਜੀ।
ਅੱਜ ਕਿੱਥੇ ਇਹਨਾਂ ਦੇ ਕਾਡਰ, ਅੱਜ ਕਿੱਥੇ ਇਹਨਾਂ ਦਾ ਕਾਡਰ ਜਿਹੜੇ ਦਰੀਆਂ ਵਿਛਾਉਂਦੇ ਸੀ?
ਜੀ ਜੀ
ਕਿਹੜੇ ਆਮ ਘਰ ਦੇ ਬੰਦੇ ਨੂੰ ਇਹਨਾਂ ਨੇ ਰਾਜ ਸਭਾ 'ਚ ਭੇਜਿਆ?
ਜੀ
ਕਿਹੜੇ ਆਮ ਵਰਕਰ ਨੂੰ ਇਹਨਾਂ ਨੇ ਇਲੈਕਸ਼ਨ ਲੜਾਏ ਆ ਬਾਈ ਇਲੈਕਸ਼ਨ?
ਜੀ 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 ਹੂੰ
ਇਹਨਾਂ ਦਾ ਜਿਹੜਾ ਕਾਡਰ ਸੀ ਉਹ ਕਾਡਰ ਨਿਰਾਸ਼ ਹੋ ਕੇ ਘਰ 'ਚ ਬੈਠ ਗਿਆ, ਕਿਉਂਕਿ ਉਹਨਾਂ ਨੇ ਦੇਖ ਲਿਆ ਇਹ ਗੱਲਾਂ ਦੇ ਵਿੱਚ ਕੁਝ ਹੋਰ ਕਰਦੇ ਨੇ ਤੇ ਅਸਲੀਅਤ ਦੇ ਵਿੱਚ ਸਾਰੀ ਜਿਹੜੀ ਇੱਕੋ ਇੱਕ ਰਿਐਕਸ਼ਨ ਹੈ ਉਹ ਆ ਪੰਜਾਬ ਦੀ ਲੁੱਟ।
ਜੀ ਠੀਕ ਹੈ ਪਰਮਵੀਰ ਸਿੰਘ ਜੀ, ਮੇਰੀ ਬੇਨਤੀ ਰਹੇਗੀ ਕਿਉਂਕਿ ਮੈਂ ਰਿਐਕਸ਼ਨ ਸੋਈ ਸਾਹਿਬ ਤੋਂ ਵੀ ਲੈਣਾ ਛੋਟਾ ਜਿਹਾ। ਠੀਕ ਹੈ ਜੀ
ਪੰਜਾਬ ਦੀ ਲੁੱਟ ਦੇ ਵਿੱਚ ਅੱਜ ਇਹ ਪੰਜਾਬ ਨੂੰ ਵੇਚ ਚੁੱਕੇ ਨੇ, ਪੰਜਾਬ ਦੇ ਹਿੱਤਾਂ ਨੂੰ ਵੇਚ ਚੁੱਕੇ ਨੇ।
ਠੀਕ ਹੈ ਪਰਮਵੀਰ ਸਿੰਘ ਜੀ, ਮੈਨੂੰ ਰੋਕਣਾ ਪਏਗਾ ਕਿਉਂਕਿ ਸਮਾਂ ਮੇਰੇ ਕੋਲ ਨਹੀਂ। ਸੋਈ ਸਾਹਿਬ, ਬਿਲਕੁਲ ਛੋਟਾ ਜਿਹਾ ਰਿਐਕਸ਼ਨ ਚਾਹੀਦਾ। ਸੋਈ ਸਾਹਿਬ, ਪਾਸੀ ਸਾਹਿਬ ਨੇ ਜ਼ਿਕਰ ਕੀਤਾ ਕਿ ਤੁਹਾਡੀ ਸਰਕਾਰਾਂ ਪਹਿਲਾਂ ਰਹੀਆਂ, ਪੰਜਾਬ ਲਈ ਕੁਝ ਨਹੀਂ ਕੀਤਾ। ਸੋਈ ਸਾਹਿਬ, ਬਿਲਕੁਲ ਛੋਟਾ ਜਿਹਾ ਰਿਐਕਸ਼ਨ, ਬਿਲਕੁਲ ਛੋਟਾ ਜਿਹਾ।
ਦੇਖੋ, ਇਸ ਤਰ੍ਹਾਂ ਹੈ ਕਿ ਸਾਡੀਆਂ ਸਰਕਾਰਾਂ ਨੇ ਤੇ ਜੋ ਕੀਤਾ ਉਹ ਸਾਰੀ ਦੁਨੀਆ ਨੇ ਦੇਖਿਆ, ਲੇਕਿਨ ਇਹਨਾਂ ਦੀ ਸਰਕਾਰ ਨੇ ਤੇ ਇੱਕ ਇੱਟ ਤੱਕ ਅਜੇ ਤੱਕ ਨਹੀਂ ਲਾਈ। ਦੱਸ ਦਿਓ ਕਿੱਥੇ ਲੱਗੀ ਹੋਵੇ। ਇਹਨਾਂ ਨੇ ਤੇ ਪੰਜਾਬ ਨੂੰ ਬਰਬਾਦ ਕਰ ਦਿੱਤਾ, ਚਾਹੇ ਨਸ਼ਿਆਂ ਤੇ ਹੋਵੇ, ਚਾਹੇ ਖੁਦਕੁਸ਼ੀਆਂ ਤੇ ਹੋਵੇ, ਚਾਹੇ ਗੈਂਗਸਟਰਵਾਦ ਤੇ ਹੋਵੇ, ਤੇ ਚਾਹੇ ਜਿਹੜੇ ਇਹਨਾਂ ਨੇ ਅੱਜ ਲੁੱਟ-ਲੁੱਟ ਕੇ ਪੰਜਾਬ ਦਾ ਖਜ਼ਾਨਾ ਦਿੱਲੀ ਭਰਨ ਵਾਸਤੇ ਹੋਵੇ, ਕੇਜਰੀਵਾਲ ਨੂੰ ਪ੍ਰਮੋਟ ਕਰਨ ਵਾਸਤੇ। ਇਸ ਕਰਕੇ ਆਹ ਜਿਹੜੀ ਆਪਦਾ ਹੈਗੀ ਆ, ਪੰਜਾਬ ਦੇ ਗੱਲ ਆਪਦਾ ਪਈ ਹੋਈ ਹੈ, ਆਹ ਆਪਦਾ ਸਾਲ ਕੁ ਰਹਿ ਗਿਆ ਇਹਨਾਂ ਦਾ ਤੇ ਆਪਦਾ ਦੂਰ ਹੋ ਜਾਣੀ ਪੰਜਾਬ।
ਜੀ ਠੀਕ ਹੈ ਸੋਈ ਸਾਹਿਬ, ਠੀਕ ਹੈ, ਠੀਕ ਹੈ। ਪਰਮਵੀਰ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਬਿਕਰਮਜੀਤ ਪਾਸੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਕਮਲਜੀਤ ਸੋਈ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਇਸ ਪੂਰੇ ਵਿਸ਼ੇ ਨੂੰ ਲੈ ਕੇ ਆਪਣੇ ਵਿਚਾਰ ਰੱਖਣ ਲਈ। ਤਾਂ ਜ਼ਿਕਰ ਸਾਫ਼ ਹੈ, ਅਕਾਲੀ ਭਾਜਪਾ ਗੱਠਜੋੜ ਨੂੰ ਲੈ ਕੇ ਪੰਜਾਬ ਦੇ ਵਿੱਚ ਸਿਆਸਤ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ, ਜਿਸ ਪੂਰੇ ਵਿਸ਼ੇ ਨੂੰ ਲੈ ਕੇ ਲਗਾਤਾਰ ਹੁਣ ਸਿਆਸੀ ਹਵਾਵਾਂ ਦੀ ਗੱਲ ਕਰ ਲਈਏ ਤਾਂ ਉਹਦੇ ਵਿੱਚ ਗਰਮਾਹਟ ਵੱਧਦੀ ਹੋਈ ਨਜ਼ਰ ਆ ਰਹੀ ਹੈ।